ਆਖਰਕਾਰ ਲੋਕ ਸਭਾ ਦੇ ਵਿੱਚ one nation one election bill ਜਿਹੜਾ ਉਹ ਪੇਸ਼ ਹੋ ਗਿਆ ਤੇ ਉਹਦੇ ਤੇ VOTING ਵੀ ਹੋ ਗਈ ਹੈ। VOTING ਵੀ ਦੋ ਵਾਰ ਹੋਈ ਹੈ ਤੇ ਇਸ ਬਿੱਲ ਦੇ ਹੱਕ ਦੇ ਵਿੱਚ ਵੋਟਾਂ ਜਿਹੜੀਆਂ ਪਈਆਂ ਨੇ ਉਹ ਦੋ ਸੌ ਉਣਹੱਤਰ ਨੇ ਅਤੇ ਵਿਰੋਧ ਦੇ ਵਿੱਚ ਇੱਕ ਸੌ ਅਠਾਨਵੇਂ ਵੋਟਾਂ ਜਿਹੜੀਆਂ ਉਹ ਪਈਆਂ ਨੇ। ਕੀ ਹੁਣ ਇਹ ਬਿੱਲ ਪਾਸ ਹੋਇਆ ਮੰਨ ਲਿਆ ਜਾਏਗਾ? ਕੀ ਇਹ ਬਿੱਲ ਹੁਣ ਕਾਨੂੰਨ ਬਣ ਕੇ ਲਾਗੂ ਹੋ ਜਾਏਗਾ? ਕੀ ਦੇਸ਼ ਦੇ ਵਿੱਚ ਹੁਣ ਇਕੱਠੀਆਂ ਹੀ ਚੋਣਾਂ ਹੋਣਗੀਆਂ ਜਾਂ ਹਲੇ ਬਹੁਤ ਲੰਮੀਆਂ ਅੜਚਣਾਂ ਨੇ? ਇਸ ਤੇ ਅਹਿਮ ਗੱਲਬਾਤ ਕਰਨੀ ਔਰ ਨਾਲ ਹੀ ਨਾਲ ਅਹਿਮ ਗੱਲ ਜਾਣਨ ਵਾਲੀ ਇਹ ਵੀ ਹੈ ਕਿ ਜੇ ਇਹ ਕਾਨੂੰਨ ਬਣ ਜਾਂਦਾ ਤੇ ਲਾਗੂ ਹੋ ਜਾਂਦਾ, ਕਿ ਪੰਜਾਬ ਦੇ ਵਿੱਚ ਜਿਹੜੀਆਂ ਸਤਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਵਾਲੀਆਂ ਸੀ, ਕੀ ਇਹ ਅੱਗੇ ਹੋ ਜਾਣਗੀਆਂ? ਉਸ ਦੌਰਾਨ ਸਤਾਈ ਤੋਂ ਉਨੱਤੀ ਤੱਕ ਰਾਸ਼ਟਰਪਤੀ ਰਾਜ ਰਹੂਗਾ ਜਾਂ ਫਿਰ ਸਰਕਾਰ ਦਾ ਜਿਹੜਾ ਕਾਰਜਕਾਲ ਉਹ ਵਧਾਇਆ ਜਾਊਗਾ, ਇਹੀ ਸਰਕਾਰ ਕੰਟੀਨਿਊ ਦੋ ਸਾਲ ਤੱਕ ਹੋਰ ਕਰੂਗੀ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਔਰ ਉਧਰ ਕਿਸਾਨਾਂ ਨੇ ਸੁਪਰੀਮ ਕੋਰਟ ਦੀ ਕਮੇਟੀ ਦੇ ਨਾਲ ਗੱਲਬਾਤ ਤੋਂ ਨਾ ਕਰ ਦਿੱਤੀ ਹੈ। ਡੱਲੇਵਾਲ ਨੇ ਸਾਫ਼ ਇਨਕਾਰ ਕਰ ਦਿੱਤਾ ਹੈ। ਅੱਜ ਚੱਕਾ ਜਾਮ ਕਰਨ ਵਾਲੇ ਨੇ ਕਿਸਾਨ, ਅੱਜ ਟ੍ਰੇਨਾਂ ਰੋਕਣਗੇ। ਔਰ ਉਧਰ ਐਸਕੇਐਮ ਨੇ ਵੀ ਅੱਜ ਜਿਹੜੀ ਮੀਟਿੰਗ ਸੱਦੀ ਹੋਈ ਹੈ ਡੱਲੇਵਾਲ ਨੂੰ ਸਮਰਥਨ ਦੇਣ ਦੇ ਸਬੰਧ ਦੇ ਵਿੱਚ, ਉਹ ਵੀ ਅਹਿਮ ਉਹਦੇ ਤੇ ਨਜ਼ਰਾਂ ਜਿਹੜੀਆਂ ਬਣੀਆਂ ਰਹਿਣਗੀਆਂ। ਔਰ ਉਧਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਅਸਤੀਫਾ ਸਵੀਕਾਰ ਕਰਨ ਤੇ ਸਿਰਫ ਤਿੰਨ ਦਿਨ ਬਾਕੀ ਬਚੇ ਆ ਤੇ ਨਾਲ ਹੀ ਨਾਲ ਸਵਾਲ ਇਹ ਖੜਾ ਹੋ ਗਿਆ ਕਿ ਅਕਾਲੀ ਦਲ ਚੋਣਾਂ ਲੜ ਸਕੇਗਾ ਜਾਂ ਨਹੀਂ ਲੜ ਸਕੇਗਾ। ਇਹ ਸਵਾਲ ਕਿਉਂ ਪੈਦਾ ਹੋਇਆ, ਕਿੱਧਰੋਂ ਨਿਕਲਿਆ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਆ। ਔਰ ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਵਿੱਚ ਹੋ ਰਹੇ ਲਗਾਤਾਰ ਬੰਬ ਧਮਾਕਿਆਂ ਤੋਂ ਬਾਅਦ ਡੀਜੀਪੀ ਨੇ ਹਾਈ ਲੈਵਲ ਦੀ ਮੀਟਿੰਗ ਸੱਦੀ ਹੈ, ਕੀ ਕੁਝ ਗੱਲਬਾਤ ਉੱਥੇ ਹੋਈ, ਉਸ ਤੇ ਵੀ ਅਹਿਮ ਜਿਹੜੀ ਆ ਅਸੀਂ ਗੱਲਬਾਤ ਕਰਨੀ ਆ। ਔਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ charanjit singh channi ਹੋਰਾਂ ਨੇ ਨਵਾਂ ਇਤਿਹਾਸ ਸਿਰਜ ਦਿੱਤਾ, ਕਿਵੇਂ, ਇਸ ਤੇ ਵੀ ਬਹੁਤ ਅਹਿਮ ਅਸੀਂ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਕੱਲ ਆਖਰਕਾਰ ਪੇਸ਼ ਹੋ ਹੀ ਗਿਆ ਬਿੱਲ ਜਿਹੜਾ ਵਨ ਨੇਸ਼ਨ ਵਨ ਇਲੈਕਸ਼ਨ ਦਾ ਸੀਗਾ, ਉਹ ਆਖਰਕਾਰ ਪੇਸ਼ ਹੋ ਹੀ ਗਿਆ ਬਿੱਲ। ਤੇ ਉੱਥੇ VOTING ਕਹਿੰਦੇ ਇਸ ਬਿੱਲ ਨੂੰ ਲੈ ਕੇ ਦੋ ਵਾਰ ਹੋਈ ਹੈ। ਇੱਕ ਵਾਰ ਇਲੈਕਟ੍ਰੋਨਿਕ ਵੋਟਾਂ ਹੋਈਆਂ ਔਰ ਦੂਜੀ ਵਾਰ ਜੇ ਗੱਲ ਕਰਾਂ ਕਹਿੰਦੇ ਕਿ ਬੈਲਟ ਪੇਪਰ ਰਾਹੀਂ, ਪਰਚੀਆਂ ਰਾਹੀਂ VOTING ਜਿਹੜੀ ਹੋਈ ਹੈ। ਔਰ ਇਸ ਬਿੱਲ ਦੇ ਵਿਰੋਧ ਦੇ ਵਿੱਚ ਜਿਹੜੀਆਂ ਵੋਟਾਂ ਹੋਈਆਂ ਨੇ ਉਹ ਹੋਈਆਂ ਨੇ ਦੋ ਸੌ ਇੱਕ ਸੌ ਅਠਾਨਵੇਂ, ਵਿਰੋਧ ਦੇ ਵਿੱਚ ਇੱਕ ਸੌ ਅਠਾਨਵੇਂ ਵੋਟਾਂ ਹੋਈਆਂ ਔਰ ਪੱਖ ਦੇ ਵਿੱਚ ਦੋ ਸੌ ਉਣਹੱਤਰ ਵੋਟਾਂ ਹੋਈਆਂ ਨੇ। ਕੀ ਇਹ ਬਿੱਲ ਨੂੰ ਪਾਸ ਹੋਇਆ ਮੰਨਿਆ ਜਾਊਗਾ ਜਾਂ ਫਿਰ ਲੋੜੀਂਦੀ ਜਿਹੜੀ ਇਹ ਬਹੁਮਤ ਚਾਹੀਦੀ ਹੈ, ਦੋ ਤਿਹਾਈ ਬਹੁਮਤ, ਉਹ ਇਹਨਾਂ ਦੋ ਸੌ ਉਣਹੱਤਰ ਸੀਟਾਂ ਨਾਲ ਬਣਦੀ ਨਹੀਂ, ਇਹ ਬਿੱਲ ਲਮਕ ਗਿਆ, ਜਾਂ ਕੀ ਕੁਝ ਜਾਣਕਾਰੀ ਹੈ ਜੀ ਤੁਹਾਡੇ ਕੋਲ ਇਸ ਸੰਬੰਧੀ, ਇਸ ਤੇ ਆਪਾਂ ਗੱਲਬਾਤ ਕਰੀਏ।
ਸੁਖਵਿੰਦਰ ਜੀ, ਇੱਕ ਰਾਸ਼ਟਰ ਇੱਕ ਚੋਣ ਬਿੱਲ ਜਿਹੜਾ ਭਾਰਤੀ ਜਨਤਾ ਪਾਰਟੀ ਜਾਂ ਐਨਡੀਏ ਦਾ ਇੱਕ ਡ੍ਰੀਮ ਪ੍ਰੋਜੈਕਟ ਹੈਗਾ, ਜਿਸ ਨੂੰ ਲੈ ਕੇ ਬੀਤੇ ਲੰਮੇ ਸਮੇਂ ਤੋਂ ਭਾਰਤ ਦੇ ਗ੍ਰਹਿ ਮੰਤਰੀ ਜਾਂ ਪ੍ਰਧਾਨ ਮੰਤਰੀ ਇਹਦੇ ਸੰਬੰਧੀ ਸਟੇਟਮੈਂਟ ਦਿੰਦੇ ਰਹੇ ਹੈ। ਈਵਨ ਕਿ ਇਹ ਚੋਣਾਂ ਤੇ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਵੀ ਉਹਨਾਂ ਨੇ ਇੰਨੀ ਗੱਲ ਕਹੀ ਸੀ ਕਿ ਜੇਕਰ ਐਨਡੀਏ ਦੀ ਸਰਕਾਰ ਬਣਦੀ ਹੈ ਤਾਂ ਇਸ ਕਾਨੂੰਨ ਨੂੰ ਲਾਗੂ ਕੀਤਾ ਜਾਵੇਗਾ। ਹੁਣ ਕੱਲ੍ਹ ਇਸ ਬਿੱਲ ਨੂੰ ਲੈ ਕੇ ਸੰਵਿਧਾਨਕ ਸੋਧ ਵਾਸਤੇ ਜਿਹੜਾ ਇੱਕ ਬਿੱਲ ਜਿਹੜਾ ਉਹ ਪੇਸ਼ ਕੀਤਾ ਗਿਆ। ਹੁਣ ਇਹ ਜਿਹੜਾ ਇੱਕ ਰਾਸ਼ਟਰ ਇੱਕ ਚੋਣ ਜਿਹੜਾ, ਇਸ ਦੇ ਵਿੱਚ ਕਈ ਤਰੀਕੇ ਦੀਆਂ ਜਿਹੜੀਆਂ ਅਸੀਂ ਕਹਿ ਸਕਦੇ ਕਿ ਪ੍ਰੋਬਲਮਸ ਨੇ, ਛੇ ਸੰਵਿਧਾਨਕ ਸੋਧਾਂ ਜਿਹੜੀਆਂ ਕਰਨੀਆਂ ਪੈਣੀਆਂ ਨੇ, ਤੇ ਉਸ ਸੰਬੰਧ ਵਿੱਚ ਕੱਲ੍ਹ ਇੱਕ ਜਿਹੜਾ ਬਿੱਲ ਜਿਹੜਾ ਉਹ ਪੇਸ਼ ਕੀਤਾ ਜਾਂਦਾ ਤੇ ਉਸ ਬਿੱਲ ਨੂੰ ਪਾਸ ਕਰਨ ਵਾਸਤੇ ਸੁਖਵਿੰਦਰ ਜੀ ਦੋ ਤਿਹਾਈ ਬਹੁਮਤ ਚਾਹੀਦਾ। ਪੰਜ ਸੌ ਤਰਤਾਲੀ ਸੀਟਾਂ ਨੇ ਇਸ ਵੇਲੇ ਲੋਕ ਸਭਾ ਦੀਆਂ, ਜਿਨ੍ਹਾਂ ਦੇ ਵਿੱਚ ਦੋ ਸੌ ਬਾਨਵੇਂ ਸੀਟਾਂ ਜਿਹੜੀਆਂ ਐਨਡੀਏ ਦੀਆਂ ਨੇ ਤੇ ਬਾਕੀ ਇੰਡੀਆ ਅਲਾਇੰਸ ਦੀਆਂ ਨੇ। ਹੁਣ ਕੱਲ੍ਹ ਜਦੋਂ ਪੋਲਿੰਗ ਹੁੰਦੀ ਹੈ ਇਸ ਬਿੱਲ ਦੇ ਸੰਬੰਧ ਵਿੱਚ, ਤਾਂ ਐਨਡੀਏ ਦੀਆਂ ਦੋ ਸੌ ਬਾਨਵੇਂ ਦੇ ਵਿੱਚੋਂ ਦੋ ਸੌ ਉਣਹੱਤਰ ਜਿਹੜੀਆਂ ਨੇ ਲੋਕ ਸਭਾ ਦੇ ਮੈਂਬਰ ਜਿਹੜੇ ਐਨਡੀਏ ਨਾਲ ਸੰਬੰਧਿਤ, ਉਹ ਇਸ ਦੇ ਹੱਕ ਵਿੱਚ ਫਤਵਾ ਦਿੰਦੇ ਆ, ਦੋ ਸੌ ਬਾਨਵੇਂ ਪੂਰਾ ਨਹੀਂ ਹੁੰਦਾ। ਤੁਸੀਂ ਇਹ ਹਿਸਾਬ ਲਾ ਲਓ, ਫਿਰ ਐਨਡੀਏ ਦੇ ਕਈ ਭਾਈਵਾਲ ਇਹੋ ਜਿਹੇ ਨੇ ਜਿਹੜੇ ਕੱਲ੍ਹ ਜਿਨ੍ਹਾਂ ਨੇ VOTING 'ਚ ਹਿੱਸਾ ਜਿਹੜਾ ਉਹ ਨਹੀਂ ਲਿਆ। ਦੂਜੇ ਪਾਸੇ
ਖੁਦ ਪ੍ਰਧਾਨ ਮੰਤਰੀ ਵੀ ਉਸ ਮੌਕੇ ਉੱਥੇ ਨਹੀਂ ਸੀ ਅਣਖੀ ਸਾਹਿਬ।
ਜੀ ਜੀ ਬਿਲਕੁਲ, ਤੇ ਦੂਜੇ ਪਾਸੇ
ਔਰ ਮੈਨੂੰ ਲੱਗਦਾ ਹੈ ਕਿ ਜਦੋਂ one nation one election bill ਪੇਸ਼ ਹੋਇਆ, ਜਦੋਂ ਲੋਕ ਸਭਾ ਦੇ ਵਿੱਚ ਕੱਲ one nation one election bill ਪੇਸ਼ ਹੋਇਆ, ਉਸ ਸਮੇਂ ਮੋਦੀ ਸਾਹਿਬ ਲੋਕ ਸਭਾ ਦੇ ਵਿੱਚ ਹੈ ਨਹੀਂ ਸੀ ਔਰ ਉਹਨਾਂ ਨੇ ਵੋਟ ਵੀ ਜਿਹੜੀ ਆ ਉਹ ਕਹਿੰਦੇ ਕਿ ਨਹੀਂ ਕੀਤੀ ਕਿਉਂਕਿ ਉੱਥੇ ਹੈ ਹੀ ਨਹੀਂ ਸੀ। ਔਰ ਕਿਤੇ ਨਾ ਕਿਤੇ ਮੋਦੀ ਸਾਹਿਬ ਨੂੰ ਅਹਿਸਾਸ ਸੀਗਾ ਕਿ ਇਹ ਬਿੱਲ ਜਿਹੜਾ ਉਹ ਉਨੀ ਬਹੁਮਤ ਨਹੀਂ ਰੱਖ ਰਿਹਾ ਜਿੰਨੀ ਬਹੁਮਤ ਚਾਹੀਦੀ ਆ ਪਾਸ ਹੋਣ ਵਾਸਤੇ। ਠੀਕ ਹੈ, VOTING ਹੋਈ ਹੈ ਪਰ ਲਮਕ ਗਿਆ ਬਿੱਲ, ਪਾਸ ਨਹੀਂ ਹੋ ਸਕਿਆ। ਮੇਰੇ ਖਿਆਲ 'ਚ ਤਿੰਨ ਸੌ ਤਿੰਨ ਵੋਟਾਂ ਜਿਹੜੀਆਂ ਚਾਹੀਦੀਆਂ ਸੀ, ਪਰ ਦੋ ਸੌ ਬਾਨਵੇਂ ਤਾਂ ਇਹਨਾਂ ਕੋਲ ਹੈਗੀਆਂ ਨੇ, ਪਰ ਉਹਦੇ ਵਿੱਚ ਦੋ ਸੌ ਉਣਹੱਤਰ ਹੋਈਆਂ ਨੇ। ਜਿਹੜੇ ਨਹੀਂ ਆਏ ਕਹਿੰਦੇ ਉਹਨਾਂ ਨੂੰ ਨੋਟਿਸ ਨੋਟਿਸ ਕੱਢਿਆ ਜਾਏਗਾ ਜਾਂ ਕਿੱਦਾਂ ਉਹਨਾਂ ਨੂੰ ਕੀਤਾ ਜਾਊ ਆਪਣੇ ਬੰਦਿਆਂ ਨੂੰ। ਔਰ ਜਦ ਕਿ ਪ੍ਰਧਾਨ ਮੰਤਰੀ ਖੁਦ ਵੀ ਉੱਥੇ ਮੌਜੂਦ ਨਹੀਂ ਸੀ ਉਸ ਸਮੇਂ। ਮੈਨੂੰ ਲੱਗਦਾ ਕਿ ਉਹਨਾਂ ਨੂੰ ਪਤਾ ਸੀਗਾ ਕਿ ਭਾਈ ਪਾਸ ਹੋਣਾ ਨਹੀਂ ਤੇ ਮੇਰਾ ਰਹਿਣਾ ਇੱਥੇ ਜ਼ਰੂਰੀ ਨਹੀਂ ਹੈ, ਔਰ ਗੈਰ ਹਾਜ਼ਰ ਰਹੇ ਮੁੱਖ ਪ੍ਰਧਾਨ ਮੰਤਰੀ ਉਦੋਂ, ਖਾਸ ਕਰਕੇ ਜਦੋਂ ਉਹਨਾਂ ਦੇ ਡ੍ਰੀਮ ਪ੍ਰੋਜੈਕਟ ਵਾਲਾ ਬਿੱਲ ਜਿਹੜਾ ਉਹ ਆਇਆ ਹੋਵੇ।
ਸੁਖਵਿੰਦਰ ਜੀ ਕਾਰਨ ਕੁਝ ਵੀ ਹੋ ਸਕਦਾ, ਜਿਹੜਾ ਕਾਰਨ ਤੁਸੀਂ ਬਿਆਨ ਕੀਤਾ ਬਿਲਕੁਲ ਠੀਕ ਹੋ ਸਕਦਾ, ਪਰ ਜਦੋਂ ਨਹੀਂ ਪਹੁੰਚੇ ਸਵਾਲਾਂ ਦੇ ਘੇਰੇ ਵਿੱਚ ਇਹ ਗੱਲ ਜਿਹੜੀ ਆਊਗੀ ਆਊਗੀ। ਹੁਣ ਜੇਕਰ ਦੋ ਤੇ ਬਹੁਮਤ ਦੀ ਗੱਲ ਕਰੀਏ ਤਾਂ ਸੁਖਵਿੰਦਰ ਜੀ ਤਿੰਨ ਸੌ ਬਾਹਠ ਲੋਕ ਸਭਾ ਦੇ ਸਾਂਝੇ ਮੈਂਬਰਾਂ ਦਾ ਸਮਰਥਨ ਚਾਹੀਦਾ ਇਸ ਬਿੱਲ ਨੂੰ ਪਾਸ ਹੋਣ ਵਾਸਤੇ, ਤਾਂ ਅਜੇ ਉਹ ਗੇਮ ਜਿਹੜੀ ਆ ਐਨਡੀਏ ਦੇ ਖੇਮੇ ਦੇ ਵਿੱਚ ਬਹੁਤ ਦੂਰ ਆ ਗਈ, ਤਿੰਨ ਸੌ ਬਾਹਠ ਕਦੋਂ ਹੋਣਗੇ। ਦੂਜੇ ਪਾਸੇ ਰਾਜ ਸਭਾ ਦੀ ਜੇਕਰ ਤੁਸੀਂ ਗੱਲ ਕਰੋ ਤਾਂ ਰਾਜ ਸਭਾ ਦੇ ਵਿੱਚ ਵੀ ਇੱਕ ਸੌ ਬਾਰਾਂ ਆ ਜਿਹੜੇ ਐਨਡੀਏ ਦੇ ਬੰਦੇ ਨੇ ਤੇ ਦੂਜੇ ਪਾਸੇ ਬਿਆਸੀ ਜਿਹੜੇ ਨੇ ਉਹ ਵਿਰੋਧੀ ਦਲਾਂ ਤੇ, ਉੱਥੇ ਵੀ ਇੱਕ ਸੌ ਚੌਂਹਠ ਦਾ ਬਹੁਮਤ ਚਾਹੀਦਾ ਕਿ ਜਿਹਦੇ ਨਾਲ ਇਹ ਬਿੱਲ ਜਿਹੜਾ ਉੱਥੇ ਪਾਸ ਹੋਵੇ ਜੀ।
ਤਿੰਨ ਸੌ ਬਾਹਠ ਚਾਹੀਦਾ ਬਿਲਕੁਲ।
ਤਾਂ ਸਥਿਤੀਆਂ ਸੁਖਵਿੰਦਰ ਜੀ ਇਹ ਨੇ ਕਿ ਨਾ ਤਾਂ ਲੋਕ ਸਭਾ 'ਚ ਤੇ ਨਾ ਹੀ ਰਾਜ ਸਭਾ ਦੇ ਵਿੱਚ ਜਿਹੜਾ ਐਨਡੀਏ ਦਾ ਇਹ ਸੁਪਨਾ ਜਿਹੜਾ ਸਾਕਾਰ ਹੁੰਦਾ ਨਜ਼ਰ ਆ ਰਿਹਾ। ਪਰ ਦੂਜੇ ਪਾਸੇ ਕਿਉਂਕਿ ਐਨਡੀਏ ਇਸ ਬਿੱਲ ਨੂੰ ਲੈ ਕੇ ਬਹੁਤ ਉਤਸ਼ਾਹਤ ਆ, ਤਾਂ ਉਹਨਾਂ ਨੇ ਇਹਦੇ ਵਾਸਤੇ ਇੱਕ ਸਾਂਝੀ ਰਾਏ ਬਣਾਉਣ ਦਾ ਯਤਨ ਕੀਤਾ ਤੇ ਇੱਕ ਸਾਂਝੀ ਸੰਸਦੀ ਕਮੇਟੀ ਨੂੰ ਇਹ ਬਿੱਲ ਜਿਹੜਾ ਭੇਜ ਦਿੱਤਾ ਗਿਆ ਤਾਂ ਜੋ ਸਾਰੀਆਂ ਪਾਰਟੀਆਂ ਇਹਦੇ ਸੰਬੰਧ ਵਿੱਚ ਆਪਣੀ ਜਿਹੜੀ ਰਾਏ ਜਿਹੜੀ ਉਹ ਦੇ ਸਕਣ। ਹੁਣ ਪੰਦਰਾਂ ਪਾਰਟੀਆਂ ਇਸ ਦੇ ਵਿਰੋਧ ਵਿੱਚ ਜਿਹੜੀਆਂ ਉਹ ਦਿਖਾਈ ਜਿਹੜੀਆਂ ਉਹ ਦਿੱਤੀਆਂ ਨੇ। ਅਖਿਲੇਸ਼ ਯਾਦਵ ਦੀ ਗੱਲ ਆਪਾਂ ਗੱਲ ਕੀਤੀ, ਸੰਜੇ ਸਿੰਘ ਦੀ ਵੀ ਗੱਲ ਕੀਤੀ, ਮਮਤਾ ਬੈਨਰਜੀ ਦੀ ਵੀ ਗੱਲ ਕੀਤੀ, ਜਿਹੜੇ ਚੋਟੀ ਦੇ ਲੀਡਰ ਨੇ ਜਿਨ੍ਹਾਂ ਨੇ ਇਸ ਮਸਲੇ ਨੂੰ ਡਿਨਾਈ ਕੀਤਾ ਹੈਗਾ। ਪਰ ਹੁਣ ਇਹ ਬਿੱਲ ਇੱਕ ਕਿਸਮ ਦਾ ਲਟਕ ਗਿਆ ਹੈ। ਲਟਕਣ ਦਾ ਕਾਰਨ ਇਹ ਹੈ ਕਿਉਂਕਿ ਹੁਣ ਇਹ ਬਿੱਲ ਸੰਸਦੀ ਸਾਂਝੀ ਸੰਸਦੀ ਕਮੇਟੀ ਕੋਲ ਜਾਊਗਾ, ਇੱਕ ਸਾਂਝੀ ਰਾਏ ਬਣਾਉਣ ਦਾ ਯਤਨ ਕੀਤਾ ਜਾਊਗਾ। ਉਹ ਰਾਏ ਬਣਦੀ ਹੈ ਜਾਂ ਨਹੀਂ ਬਣਦੀ ਉਹ ਇੱਕ ਵੱਖਰੀ ਗੱਲ ਆ। ਪਰ ਸਥਿਤੀਆਂ ਤੁਸੀਂ ਦੇਖ ਲਓ ਕਿ ਉਹ ਜਦੋਂ ਇੱਕ ਸਲੋਗਨ ਸੀ ਕਿ ਮੋਦੀ ਹੈ ਤਾਂ ਸਭ ਮੁਮਕਿਨ ਹੈ, ਉਹ ਇੱਕ ਸਲੋਗਨ ਜਿਹੜਾ ਉਹ ਨਾਰਾ ਉਹ ਟੁੱਟ ਗਿਆ, ਉਹ ਸੁਪਨਾ ਐਨਡੀਏ ਦਾ ਟੁੱਟ ਗਿਆ। ਨਹੀਂ ਤੇ ਕਦੇ ਵੀ ਲੋਕ ਸਭਾ ਦੇ ਵਿੱਚ Narendra Modi ਦੀ ਅਗਵਾਈ ਹੇਠ ਬਣੀ ਜਿਹੜੀ ਸਰਕਾਰ ਆ ਕਦੇ ਵੀ ਪਰਵਾਹ ਨਹੀਂ ਸੀ ਕਰਦੀ। ਪਰ ਕੱਲ ਜੇਕਰ ਉਹ ਖੁਦ ਹਾਜ਼ਰ ਨਹੀਂ ਹੁੰਦੇ ਤਾਂ ਬੜੇ ਵੱਡੇ ਸਵਾਲਾਂ ਦੇ ਘੇਰੇ ਵਿੱਚ ਆ। ਬਾਕੀ ਦੀ ਰਾਮਨਾਥ ਕੋਵਿੰਦ ਹੋਣਾ ਦੀ ਸਿਫਾਰਿਸ਼ ਦੀ ਗੱਲ, ਰਾਮਨਾਥ ਕੋਵਿੰਦ ਉਹਨਾਂ ਨੇ ਜਦੋਂ ਇੱਕ ਕਮੇਟੀ ਬਣਾਈ ਤਾਂ ਸਾਰੀਆਂ ਪਾਰਟੀਆਂ ਨਾਲ ਉਹਨਾਂ ਨੇ ਕਿਹਾ ਸੀ ਉਹਨਾਂ ਨੇ ਕਿਹਾ ਸੀ ਕਿ ਠੀਕ ਆ, ਦੋ ਹਜ਼ਾਰ ਉਨੱਤੀ ਦੇ ਵਿੱਚ ਜਦੋਂ ਹੁਣ ਦੁਬਾਰਾ ਲੋਕ ਸਭਾ ਦੀਆਂ ਚੋਣਾਂ ਹੋਣੀਆਂ ਨੇ ਤਾਂ ਜਿਨ੍ਹਾਂ ਰਾਜਾਂ ਦਾ ਕਾਰਜਕਾਲ ਖਤਮ ਹੋ ਰਿਹਾ ਸਤਾਈ ਦੇ ਵਿੱਚ, ਉਹਨਾਂ ਦਾ ਕਾਰਜਕਾਲ ਉਦੋਂ ਤੱਕ ਵਧਾ ਦਿੱਤਾ ਜਾਵੇ, ਰਾਸ਼ਟਰਪਤੀ ਰਾਜ। ਹੁਣ ਸਿੱਧੂ ਸਾਹਿਬ, ਪਹਿਲੀ ਤੇ ਗੱਲ ਇਹ ਹੈਗੀ ਕਿ ਪਹਿਲਾਂ ਤਾਂ ਇਹ ਬਿੱਲ ਹੀ ਆਪਣੇ ਆਪ ਦੇ ਵਿੱਚ ਪਾਸ ਹੁੰਦਾ ਕਿ ਨਹੀਂ ਹੁੰਦਾ। ਜੇਕਰ ਇਹ ਬਿੱਲ ਪਾਸ ਹੋ ਜਾਂਦਾ, ਅਜੇ ਦੋ ਬਿੱਲ, ਇੱਕ ਬਿੱਲ ਹੋਰ ਪੇਸ਼ ਹੋਣਾ ਜਿਹੜਾ ਕੇਂਦਰੀ ਸ਼ਾਸਿਤ ਰਾਜਾਂ ਨਾਲ ਸੰਬੰਧਿਤ ਹੈਗਾ, ਉਹਦੀ
ਇਹ ਮੇਰੇ ਕਹਿਣ ਦਾ ਮਤਲਬ ਇਹ ਸੀ ਮੇਰੇ ਕਹਿਣ ਦਾ ਮਤਲਬ ਇਹ ਸੀ ਜਦੋਂ ਕੱਲ ਜਦੋਂ ਇੱਕ ਦੇਸ਼ ਇੱਕ ਚੋਣ ਬਿੱਲ, ਜਾਣੀ ਕਿ ਭਾਵ one nation one election bill ਜਿਹਦੀ ਆਪਾਂ ਹੁਣ ਆਪਾਂ ਚਰਚਾ ਕਰ ਰਹੇ ਹਾਂ, one nation one election bill ਦੀ ਜਦੋਂ ਲੋਕ ਸਭਾ ਦੇ ਵਿੱਚ ਲਿਆਉਣ ਦੀ ਗੱਲਬਾਤ ਸ਼ੁਰੂ ਹੋਈ ਤਾਂ ਉਦੋਂ ਇਹ ਚਰਚਾ ਉੱਠ ਗਈ ਕਿ ਭਾਈ ਜੇ ਇਹ ਬਿੱਲ ਕਾਨੂੰਨ ਬਣ ਜਾਂਦਾ, ਜੇ ਇਹ ਲਾਗੂ ਦੇਸ਼ ਦੇ ਵਿੱਚ ਹੋ ਜਾਂਦਾ ਕਿ ਵਨ ਨੇਸ਼ਨ ਵਨ ਇਲੈਕਸ਼ਨ ਰਾਹੀਂ ਜਿਹੜੀਆਂ ਚੋਣਾਂ ਹੋਣਗੀਆਂ, ਤਾਂ ਫਿਰ ਕੀ ਹੋਊਗਾ ਜਿੱਥੇ ਦੋ ਹਜ਼ਾਰ ਸਤਾਈ ਦੇ ਵਿੱਚ ਕਾਰਜਕਾਲ ਜਿਹੜੀਆਂ ਵਿਧਾਨ ਸਭਾਵਾਂ ਦਾ ਖਤਮ ਹੋ ਜਾਣਾ, ਚਾਹੇ ਉਹ ਯੂਪੀ ਹੈ ਚਾਹੇ ਪੰਜਾਬ ਹੈ, ਕੀ ਉਹ ਸਤਾਈ ਦੇ ਵਿੱਚ ਹੀ ਖਤਮ ਹੋ ਜਾਊਗਾ ਜਾਂ ਉਹਨਾਂ ਨੂੰ ਅੱਗੇ ਵਧਾਇਆ ਜਾਊਗਾ ਜਾਂ ਫਿਰ ਸਤਾਈ ਤੋਂ ਉਨੱਤੀ ਤੱਕ ਉੱਥੇ ਰਾਸ਼ਟਰਪਤੀ ਰਾਜ ਰਹੂਗਾ। ਪਰ ਇਹ ਦੱਸ ਦਈਏ ਕਿ ਜਿਹੜੀ ਕਮੇਟੀ ਬਣੀ ਸੀ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ, ਜਿਨ੍ਹਾਂ ਨੇ ਵਨ ਨੇਸ਼ਨ ਵਨ ਇਲੈਕਸ਼ਨ ਸੰਬੰਧੀ ਆਪਣੀਆਂ ਸਿਫਾਰਸ਼ਾਂ ਜਿਹੜੀਆਂ ਦਿੱਤੀਆਂ ਨੇ ਕਿ ਲਾਗੂ ਹੋਣਾ ਚਾਹੀਦਾ, ਉਹਦੇ ਵਿੱਚ ਉਹਨਾਂ ਨੇ ਇੱਕ ਸਿਫਾਰਿਸ਼ ਇਹ ਵੀ ਕੀਤੀ ਹੈ ਕਿ ਜਿਹੜੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾਵਾਂ ਦੀ ਕਾਰਜਕਾਲ ਪੂਰਾ ਹੁੰਦਾ ਹੈ, ਉਹਨਾਂ ਨੂੰ ਦੋ ਸਾਲ ਦੇ ਲਈ ਵਧਾਇਆ ਜਾਵੇ। ਭਾਵ ਕਿ ਸਤਾਈ ਤੋਂ ਉਨੱਤੀ ਤੱਕ ਜੇ ਲਾਗੂ ਹੋ ਜਾਂਦਾ ਹੈ ਵਨ ਨੇਸ਼ਨ ਵਨ ਇਲੈਕਸ਼ਨ, ਤਾਂ ਸਤਾਈ ਤੋਂ ਉਨੱਤੀ ਤੱਕ ਪੰਜਾਬ 'ਚ Aam Aadmi Party ਦੀ ਹੀ ਸਰਕਾਰ ਜਿਹੜੀ ਆ ਉਹ ਰਹੂਗੀ।
ਬਿਲਕੁਲ ਸੁਖਵਿੰਦਰ ਜੀ, ਸੁਪਨੇ ਤਾਂ ਬਹੁਤ ਵਧੀਆ ਨੇ, Aam Aadmi Party ਵਾਸਤੇ ਬੜਾ ਵਧੀਆ ਸੁਪਨਾ ਹੋਊਗਾ ਜੇਕਰ ਇਸ ਤਰ੍ਹਾਂ ਹੋ ਜਾਂਦਾ। ਪਰ ਇੱਦਾਂ ਜੇ ਲੱਗਦਾ ਨਹੀਂ, ਕਿਉਂਕਿ ਇਹ ਬਿੱਲ ਨੂੰ ਪਾਸ ਹੋਣ ਲੱਗਿਆਂ ਆ ਸਿੱਧੂ ਸਾਹਿਬ ਅਜੇ ਟਾਈਮ ਲੱਗਣਾ। ਬਾਕੀ ਦੇਖੋ, ਰਾਜਨੀਤੀ ਦੇ ਵਿੱਚ ਬੜਾ ਕੁਝ ਇੱਦਾਂ ਦੇ ਸਮੀਕਰਨ ਹੁੰਦੇ ਆ, ਜਦੋਂ ਵਿਰੋਧੀਆਂ ਨੂੰ ਦੇਖਣਾ ਹੋਵੇ ਤਾਂ ਬੜੇ ਸਮਝੌਤੇ ਵੀ ਜਿਹੜੇ ਹੋ ਜਾਂਦੇ ਆ। ਪਰ ਖੈਰ ਇੱਥੇ ਗੱਲ ਸਮਝੌਤਿਆਂ ਦੀ ਨਹੀਂ, ਇੱਥੇ ਬਹੁਮਤ ਦੀ ਗੱਲ ਆ, ਦੋ ਤਿਹਾਈ ਬਹੁਮਤ ਦੀ ਗੱਲ ਆ। ਜਦੋਂ ਬਹੁਮਤ ਸਾਬਤ ਹੋ ਗਿਆ ਉਦੋਂ ਇਹ ਬਿੱਲ ਬਣ ਜਾਊਗਾ। ਫਿਲਹਾਲ Narendra Modi ਦਾ ਇਹ ਡ੍ਰੀਮ ਪ੍ਰੋਜੈਕਟ ਜਿਹੜਾ ਕੱਲ੍ਹ ਉਹ ਜ਼ਰੂਰ ਥੋੜ੍ਹਾ ਜਿਹਾ ਖਤਰੇ 'ਚ ਮਹਿਸੂਸ ਜਿਹੜਾ ਹੋਇਆ, ਅਜੇ ਏਡੀ ਜਲਦੀ ਬਣਦਾ ਨਜ਼ਰ ਆਉਂਦਾ ਨਹੀਂ। ਪਰ ਇਹ ਗੱਲ ਇੱਥੇ ਕਹਿਣੀ ਜ਼ਰੂਰ ਬਣਦੀ ਹੈ ਕਿ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਐਨਡੀਏ ਦੀ ਸਰਕਾਰ ਨੇ ਧਾਰਾ ਤਿੰਨ ਸੌ ਸੱਤਰ ਤੋੜੀ, ਦੂਜੇ ਪਾਸੇ ਰਾਮ ਜਨਮ ਭੂਮੀ ਬਾਬਰੀ ਮਸਜਿਦ ਦਾ ਮਸਲਾ ਹੱਲ ਕੀਤਾ, ਬੜੇ ਕਾਨੂੰਨ ਇਹੋ ਜਿਹੇ ਸੀ ਜਿਹੜੇ Narendra Modi ਨੇ ਰਚ ਕੇ ਇਤਿਹਾਸ ਰਚਿਆ। ਉਹੋ ਜਿਹਾ ਇਤਿਹਾਸ ਸੁਖਵਿੰਦਰ ਜੀ ਹੁਣ ਐਡਾ ਸੌਖਾ ਲੱਗਦਾ ਨਹੀਂ ਇੱਕ ਰਾਸ਼ਟਰ ਇੱਕ ਚੋਣ ਵਾਲਾ, ਕਿਉਂਕਿ ਜਿਹੜੀਆਂ ਸਥਿਤੀਆਂ ਰਾਜ ਸਭਾ 'ਚ ਜਾਂ ਲੋਕ ਸਭਾ 'ਚ ਨੇ, ਉਹਨਾਂ ਸਥਿਤੀਆਂ ਦੇ ਆਧਾਰ ਤੇ ਤਾਂ ਅਸੀਂ ਇਹ ਗੱਲ ਕਹਿ ਸਕਦੇ ਹਾਂ ਕਿ ਅਜੇ ਮੋਦੀ ਸਾਹਿਬ ਵਾਸਤੇ ਜਾਂ ਐਨਡੀਏ ਵਾਸਤੇ ਅਜੇ ਇਹ ਪ੍ਰੋਜੈਕਟ ਰੂਪ ਦੇ ਵਿੱਚ ਅਸੀਂ ਕਹਿ ਸਕਦੇ ਕਿ ਦਿੱਲੀ ਅਜੇ ਦੂਰ ਹੈ।
ਬਿਲਕੁਲ ਬਿਲਕੁਲ। ਇੱਕ ਵਾਰ ਫੇਰ ਆਪਣੇ ਦਰਸ਼ਕਾਂ ਨੂੰ ਦੱਸ ਦਿੰਦੇ ਆ ਕਿ ਬੇਸ਼ੱਕ ਹਲੇ one nation one election bill ਨੇ ਪਾਸ ਹੋਣ ਦੀ ਜਿਹੜੀ ਬਹੁਮਤ ਆ ਹਾਸਲ ਨਹੀਂ ਕੀਤੀ ਹੋਵੇ, ਪਾਸ ਹੋਣ ਦੀ ਬਹੁਮਤ ਉਹਨੂੰ ਤਿੰਨ ਸੌ ਬਾਹਠ ਚਾਹੀਦੀ ਆ, ਪਰ ਹਲੇ ਤੱਕ ਉਹਨੂੰ ਹੱਕ ਦੇ ਵਿੱਚ ਵੋਟਾਂ ਜਿਹੜੀਆਂ ਦੋ ਸੌ ਉਣਹੱਤਰ ਹੀ ਮਿਲੀਆਂ ਨੇ। ਪਰ ਸਵਾਲ ਇਹ ਖੜਾ ਹੁੰਦਾ ਸੀਗਾ ਲੋਕਾਂ ਦੇ ਮਨਾਂ 'ਚ ਕਿ ਜੇ ਇਹ ਬਿੱਲ ਪਾਸ ਹੋ ਕੇ ਕਾਨੂੰਨ ਬਣ ਜਾਂਦਾ ਤਾਂ ਫਿਰ ਜਿਹੜੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਵਿਧਾਨ ਸਭਾ ਦੀਆਂ ਹੋਣੀਆਂ ਨੇ ਪੰਜਾਬ ਦੇ ਵਿੱਚ, ਚਾਹੇ ਯੂਪੀ 'ਚ ਜਾਂ ਦੂਜਿਆਂ ਸੂਬਿਆਂ 'ਚ, ਤਾਂ ਫਿਰ ਉਹਨਾਂ ਦਾ ਕੀ ਹੋਊਗਾ? ਕਿ ਸਤਾਈ ਤੋਂ ਉਨੱਤੀ ਤੱਕ ਪੰਜਾਬ ਦੇ ਵਿੱਚ ਜਾਂ ਯੂਪੀ ਦੇ ਵਿੱਚ ਰਾਸ਼ਟਰਪਤੀ ਰਾਜ ਰਹੂਗਾ ਜਾਂ ਫਿਰ ਇਹਨਾਂ ਦਾ ਕਾਰਜਕਾਲ ਜਿਹੜਾ ਉਹ ਵਧਾਇਆ ਜਾਊ ਸਰਕਾਰਾਂ ਦਾ ਦੋ ਸਾਲ ਦੇ ਲਈ, ਜਾਂ ਕੀ ਹੋਊਗਾ? ਪਰ ਇੱਥੇ ਮੈਂ ਇੱਕ ਵਾਰ ਫਿਰ ਤੁਹਾਨੂੰ ਦੁਬਾਰਾ ਦੱਸ ਦਿੰਦਾ ਕਿ ਰਾਸ਼ਟਰਪਤੀ ਰਾਮਨਾਥ ਕੋਵਿੰਦ, ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ, ਜਿਨ੍ਹਾਂ ਦੀ ਅਗਵਾਈ 'ਚ ਵਨ ਨੇਸ਼ਨ ਵਨ ਇਲੈਕਸ਼ਨ ਨੂੰ ਲੈ ਕੇ ਜਿਹੜੀ ਆ ਕਮੇਟੀ ਬਣੀ ਸੀ, ਜਿਨ੍ਹਾਂ ਨੇ ਇਹ ਬਿੱਲ ਲਾਗੂ ਕਰਨ ਨੂੰ ਜਿਹੜੀਆਂ ਆਪਣੀਆਂ ਸਿਫਾਰਸ਼ਾਂ ਕੀਤੀਆਂ ਸੀ, ਉਹਨਾਂ ਨੇ ਇਹ ਸਿਫਾਰਿਸ਼ ਵੀ ਵਿੱਚ ਕੀਤੀ ਹੋਈ ਹੈ ਕਿ ਜਿਨ੍ਹਾਂ ਦਾ ਕਾਰਜਕਾਲ ਦੋ ਹਜ਼ਾਰ ਸਤਾਈ ਦੇ ਵਿੱਚ ਪੂਰਾ ਹੋ ਜਾਂਦਾ ਜਿਹੜੀਆਂ ਵਿਧਾਨ ਸਭਾਵਾਂ ਦਾ, ਉਹਨਾਂ ਦਾ ਕਾਰਜਕਾਲ ਫਿਰ ਸਤਾਈ ਤੋਂ ਉਨੱਤੀ ਤੱਕ ਵਧਾਇਆ ਜਾਊਗਾ। ਭਾਵ ਕਿ ਸਤਾਈ ਤੋਂ ਉਨੱਤੀ ਤੱਕ ਦੋ ਸਾਲ ਜਿਹੜੇ ਆ ਵੱਧ ਜਾਣਗੇ ਸਰਕਾਰ ਦੇ, Aam Aadmi Party ਦੀ, ਯੂਪੀ ਦੇ ਵਿੱਚ ਭਾਜਪਾ ਦੀ ਸਰਕਾਰ ਦੇ, ਯਾਨੀ ਕਿ ਰਾਸ਼ਟਰਪਤੀ ਰਾਜ ਨਹੀਂ ਲੱਗੂਗਾ, ਜਿਹੜੀ ਸਤਾਈ ਤੋਂ ਉਨੱਤੀ ਤੱਕ ਇਹਨਾਂ ਦਾ ਹੀ ਰਾਜ Aam Aadmi Party ਦਾ ਹੀ ਪੰਜਾਬ 'ਚ ਫਿਰ ਰਹੂਗਾ। ਚਲੋ ਅਗਲੀ ਖਬਰ ਅਣਖੀ ਸਾਹਿਬ ਆਪਾਂ ਕਰ ਲੈਂਦੇ ਹਾਂ। ਅਗਲੀ ਖਬਰ ਵੀ ਬੜੀ ਅਹਿਮ ਹੈ। ਸੁਪਰੀਮ ਕੋਰਟ ਦੀ ਕਮੇਟੀ ਦੇ ਨਾਲ ਗੱਲਬਾਤ ਕਰਨ ਤੋਂ ਡੱਲੇਵਾਲ ਸਾਹਿਬ ਨੇ ਨਾ ਕਰ ਦਿੱਤੀ ਹੈ ਔਰ ਉਧਰੋਂ ਕਿਸਾਨਾਂ ਨੇ ਐਲਾਨ ਕਰ ਦਿੱਤਾ ਕਿ ਭਾਈ ਅੱਜ ਜਿਹੜਾ ਹੈਗਾ ਅੜਤਾਲੀ ਟ੍ਰੇਨਾਂ ਜਿਹੜੀਆਂ ਰੋਕੀਆਂ ਜਾਣਗੀਆਂ, ਤਿੰਨ ਘੰਟੇ ਲਈ ਚੱਕਾ ਜਾਮ ਰਹੂਗਾ। ਔਰ ਦੂਜੇ ਪਾਸੇ ਐਸਕੇਐਮ ਦੇ ਵੱਲੋਂ ਵੀ ਅੱਜ ਐਮਰਜੈਂਸੀ ਮੀਟਿੰਗ ਹੈ ਡੱਲੇਵਾਲ ਨੂੰ ਸਮਰਥਨ ਦੇਣ ਤੇ ਉਹਨਾਂ ਨੇ ਵੀ ਜਿਹੜਾ ਆਪਣਾ ਫੈਸਲਾ ਲੈਣਾ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਅੱਜ ਬਹੁਤ ਵੱਡਾ ਦਿਨ ਜੀ ਕਿਸਾਨਾਂ ਦੇ ਮੋਰਚੇ ਨਾਲ ਦੇ ਪੱਖੋਂ ਜੇ ਦੇਖੀਏ ਆਪਾਂ।
ਆ ਬਿਲਕੁਲ ਸੁਖਵਿੰਦਰ ਜੀ, ਅੱਜ ਕਿਸਾਨਾਂ ਨੇ ਰੇਲ ਰੋਕੋ ਦਾ ਐਲਾਨ ਜਿਹੜਾ ਕੀਤਾ, ਅਠਤਾਲੀ ਸਟੇਸ਼ਨਾਂ ਦੇ ਉੱਤੇ ਗੱਡੀਆਂ ਜਿਹੜੀਆਂ ਟ੍ਰੇਨਾਂ ਰੋਕੀਆਂ ਜਾਣੀਆਂ ਨੇ, ਤਾਂ ਲੋਕਾਂ ਦੀ ਖੱਜਲ ਖੁਆਰੀ ਜਿਹੜੀ ਆ ਅੱਜ ਜਿਹੜੀ ਉਹ ਹੋਣੀ ਆ। ਉਸੇ ਤਰੀਕੇ ਨਾਲ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਰੇਲਵੇ ਟਰੈਕ ਜਿਹੜੇ ਉਹ ਬੰਦ ਕਰਨਗੇ। ਦੂਜੇ ਪਾਸੇ ਸੁਪਰੀਮ ਕੋਰਟ ਦੀ ਅਗਵਾਈ ਵਿੱਚ ਜਿਹੜੀ ਇੱਕ ਕਮੇਟੀ ਬਣੀ ਸੀ, ਜਿਹੜੀ ਡੱਲੇਵਾਲ ਸਾਹਿਬ ਨਾਲ ਗੱਲਬਾਤ ਕਰਨ ਪਹੁੰਚੀ, ਡੱਲੇਵਾਲ ਸਾਹਿਬ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਹਾਂ ਵੀ ਤੁਸੀਂ ਇਹ ਜਿਹੜੀ ਸਰਗਰਮੀ ਇਹ ਤੁਸੀਂ ਉਦੋਂ ਕਰ ਰਹੇ ਜੇ ਜਦੋਂ ਮੈਂ ਮੌਤ ਦੇ ਮੂੰਹ ਤੇ ਖਲੋਤਾ, ਇਹ ਸਰਗਰਮੀਆਂ ਤੁਹਾਨੂੰ ਪਹਿਲਾਂ ਸ਼ੁਰੂ ਕਰ ਦੇਣੀਆਂ ਚਾਹੀਦੀਆਂ ਸਨ। ਉਹਨਾਂ ਨੇ ਸਟੇਟਮੈਂਟ ਬੜੀ ਸਖਤ ਦਿੱਤੀ ਕਿ ਕਿ ਤੁਸੀਂ ਮੇਰੀ ਮੌਤ ਦਾ ਹੀ ਇੰਤਜ਼ਾਰ ਕਰ ਰਹੇ ਸੀ ਕਿ ਜਿਹੜਾ ਤੁਸੀਂ ਹੁਣ ਆਏ ਜੇ। ਤੇ ਦੂਸਰੇ ਪਾਸੇ ਸੁਖਵਿੰਦਰ ਜੀ, ਜਿਹੜੇ ਸੰਯੁਕਤ ਕਿਸਾਨ ਮੋਰਚਾ, ਉਹਨਾਂ ਦੇ ਵੀ ਡੱਲੇਵਾਲ ਸਾਹਿਬ ਦੇ ਹੱਕ ਵਿੱਚ ਕੀਤੀ ਜਾਣ ਵਾਲੀ ਸਹਾਇਤਾ ਜਾਂ ਸਮਰਥਨ ਦੇ ਸੰਬੰਧ ਵਿੱਚ ਇੱਕ ਅਹਿਮ ਮੀਟਿੰਗ ਜਿਹੜੀ ਅੱਜ ਰੱਖੀ ਗਈ ਹੈ। ਭਾਵ ਕਿ ਅੱਜ ਦਾ ਦਿਨ ਕਿਸਾਨੀ ਮੋਰਚੇ ਵਾਸਤੇ ਜਾਂ ਕਿਸਾਨ ਜਥੇਬੰਦੀਆਂ ਵਾਸਤੇ ਬੜਾ ਮਹੱਤਵਪੂਰਨ ਦਿਨ ਹੈਗਾ। ਹੁਣ ਸਿੱਧੂ ਸਾਹਿਬ, ਗੱਲ ਅਸਲ 'ਚ ਇਹ ਮੁੱਕਦੀ ਆ ਕਿ ਕੱਲ੍ਹ ਜਦੋਂ ਸੁਪਰੀਮ ਕੋਰਟ ਦੀ ਅਗਵਾਈ ਹੇਠ ਕਮੇਟੀ ਜਦੋਂ ਆਈ ਗੱਲਬਾਤ ਕਰਨ ਵਾਸਤੇ, ਤਾਂ ਤੇ ਡੱਲੇਵਾਲ ਸਾਹਿਬ ਦਾ ਇਹ ਜਵਾਬ ਕਿ ਨਹੀਂ, ਮੈਂ ਗੱਲ ਜਿਹੜੀ ਹੈ ਸਿਰਫ ਤੇ ਸਿਰਫ ਕੇਂਦਰ ਦੇ ਨੁਮਾਇੰਦਿਆਂ ਨਾਲ ਕਰਾਂਗਾ। ਸੁਖਵਿੰਦਰ ਜੀ, ਜੇਕਰ ਇਹੋ ਜਿਹੀ ਸ਼ਰਤਾਂ ਜੇਕਰ ਪਹਿਲਾਂ ਨਾ ਰੱਖੀਆਂ ਜਾਂਦੀਆਂ ਤਾਂ ਸ਼ਾਇਦ ਸਥਿਤੀ ਇੱਥੋਂ ਤੱਕ ਨਾ ਪਹੁੰਚਦੀ। ਕੱਲ੍ਹ ਵੀ ਜੇਕਰ ਇਹ ਮਸਲਾ ਕਿਸੇ ਤਨ ਪੱਤਰ ਲੱਗਣਾ, ਜੇਕਰ ਸੁਪਰੀਮ ਕੋਰਟ ਦੀ ਅਗਵਾਈ 'ਚ ਕਮੇਟੀ ਆਉਂਦੀ ਹੈ ਔਰ ਗੱਲਬਾਤ ਹੁੰਦੀ ਹੈ, ਤਾਂ ਸੁਖਵਿੰਦਰ ਜੀ ਕੋਈ ਨਾ ਕੋਈ ਮਸਲਾ ਜਿਹੜਾ ਉਹ ਹੱਲ ਹੋ ਸਕਦਾ ਸੀ। ਪਰ ਕਿਸਾਨਾਂ ਨੇ ਇੱਕ ਕਿਸਮ ਦਾ ਜਾਂ ਆਪਣੇ ਡੱਲੇਵਾਲ ਸਾਹਿਬ ਨੇ ਇਹ ਗੱਲ ਕਹਿ ਕੇ ਕਿ ਗੱਲ ਜਿਹੜੀ ਹੋਊਗੀ ਕੇਵਲ ਤੇ ਕੇਵਲ ਕੇਂਦਰ ਦੇ ਨੁਮਾਇੰਦਿਆਂ ਨਾਲ ਹੋਊਗੀ। ਇੱਕ ਕਿਸਮ ਦਾ ਇਹ ਮਸਲਾ ਜਿਹੜਾ ਇੱਕ ਹੋਰ ਉਲਝ ਜਿਹੜਾ ਗਿਆ ਹੈਗਾ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ ਪੰਜਾਬ ਦੇ ਡੀਜੀਪੀ ਜਾਂਦੇ ਆ, ਕੇਂਦਰ ਦੇ ਕੁਝ ਨੁਮਾਇੰਦਿਆਂ ਨੇ ਆਣ ਕੇ ਗੱਲਬਾਤ ਕੀਤੀ, ਤਾਂ ਗੱਲਬਾਤ ਹੱਲ ਜਿਹੜੀ ਹੋ ਸਕਦੀ ਸੀ। ਪਰ ਹੁਣ ਜਦੋਂ ਕਿਉਂਕਿ ਕਿਸਾਨ ਫਿਰ ਆਪਣੀ ਜਿੱਦ ਤੇ ਅੜ ਗਏ ਕਿ ਨਹੀਂ, ਅਸੀਂ ਕੇਂਦਰ ਦੇ ਨੁਮਾਇੰਦਿਆਂ ਦੇ ਨਾਲ ਹੀ ਗੱਲ ਕਰਨੀ ਆ, ਤੇ ਦੂਜੇ ਪਾਸੇ ਕੇਂਦਰ ਇਸ ਸੰਦਰਭ ਦੇ ਵਿੱਚ ਕੋਈ ਵੀ ਹਾਂ ਪੱਖੀ ਰਵੱਈਆ ਅਪਣਾਉਂਦਾ ਹੋਇਆ ਨਜ਼ਰ ਨਹੀਂ ਆ ਰਿਹਾ, ਜਿਸ ਕਰਕੇ ਦੋਵਾਂ ਧੜਿਆਂ ਦੇ ਵਿੱਚ, ਦੋਵਾਂ ਧਿਰਾਂ 'ਚ ਇੱਕ ਟਕਰਾਓ ਦੀ ਜਿਹੜੀ ਸਥਿਤੀ ਆ ਸੁਖਵਿੰਦਰ ਜੀ ਉਹ ਪੈਦਾ ਹੋ ਰਹੀ ਆ। ਹੁਣ ਜੇਕਰ ਇੱਥੇ ਕੇਂਦਰ ਸਰਕਾਰ ਕਿਸਾਨਾਂ ਦੀਆਂ ਇਹਨਾਂ ਮੰਗਾਂ ਨੂੰ ਲੈ ਕੇ ਕੋਈ ਵੀ ਗੱਲਬਾਤ ਨਹੀਂ ਕਰ ਰਿਹਾ, ਤੇ ਇੱਕ ਅੜੀਅਲ ਰਵੱਈਆ ਕੇਂਦਰ ਸਰਕਾਰ ਦਾ ਵੀ ਹੈਗਾ, ਇਹ 'ਚ ਕੋਈ ਗੱਲ ਡਰਾਈ ਨਹੀਂ ਕੀਤੀ ਜਾ ਸਕਦੀ। ਦੂਜੇ ਪਾਸੇ ਡੱਲੇਵਾਲ ਸਾਹਿਬ ਜਿਹੜੇ ਮਰਦ ਵਰਤ ਤੇ ਬੈਠੇ ਆ, ਉਹਨਾਂ ਨੇ ਵੀ ਇਹ ਗੱਲ ਕਹਿਤੀ ਜੀ ਨਹੀਂ ਮੈਂ ਗੱਲ ਹੀ ਨਹੀਂ ਕਰਨੀ। ਇੱਥੇ ਵੀ ਅੜੀ ਦੀ ਗੱਲ ਆ ਗਈ, ਕਿਉਂਕਿ ਜੇ ਮਸਲਾ ਗੱਲਬਾਤ ਰਾਹੀਂ ਹੱਲ ਹੁੰਦਾ, ਸੁਪਰੀਮ ਕੋਰਟ ਦੇ ਉੱਤੇ ਤਾਂ ਸਾਰਿਆਂ ਨੂੰ ਵਿਸ਼ਵਾਸ ਹੈਗਾ। ਸੁਪਰੀਮ ਕੋਰਟ ਦੀ ਅਗਵਾਈ 'ਚ ਜਿਹੜੀ ਕਮੇਟੀ ਬਣਦੀ ਆ ਉਹ ਕਿਸੇ ਦੇ ਅਧਿਕਾਰਤ ਕਮੇਟੀ ਨਹੀਂ ਹੈ, ਸੁਪਰੀਮ ਕੋਰਟ ਦੇ ਨਿਰਦੇਸ਼ਾਂ ਤਹਿਤ ਗੱਲ ਬਣੀ ਹੈ, ਤੁਸੀਂ ਗੱਲਬਾਤ ਤਾਂ ਕੀਤੀ ਜਾ ਸਕਦੀ, ਕਿਸੇ ਮਸਲੇ ਦਾ ਹੱਲ ਨਿਕਲ ਸਕਦਾ ਸੀ। ਪਰ ਸ਼ਾਇਦ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਆਪਣੀ ਉਸੇ ਮੰਗ ਨੂੰ ਲੈ ਕੇ ਹੀ ਆਪਣੇ ਇਸ ਮੋਰਚੇ ਨੂੰ ਵਧਾ ਰਹੀਆਂ ਨੇ ਕਿ ਹਾਂ ਵੀ ਜਿੰਨਾ ਚਿਰ ਤੱਕ ਕੇਂਦਰ ਦਾ ਨੁਮਾਇੰਦਾ ਸਾਡੇ ਨਾਲ ਆਣ ਕੇ ਗੱਲ ਨਹੀਂ ਕਰਦਾ, ਕੇਂਦਰ ਦਾ ਮੰਤਰੀ ਗੱਲ ਨਹੀਂ ਕਰਦਾ, ਓਨਾ ਚਿਰ ਤੱਕ ਅਸੀਂ ਕਿਸੇ ਨਾਲ ਗੱਲ ਨਹੀਂ ਕਰਨੀ। ਸੁਖਵਿੰਦਰ ਜੀ, ਇਸ ਤਰ੍ਹਾਂ ਫਿਰ ਮਸਲੇ ਜਿਹੜੇ ਉਹ ਹੱਲ ਨਹੀਂ ਹੁੰਦੇ ਹੁੰਦੇ। ਮਸਲੇ ਹੱਲ ਜ਼ਰੂਰੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਗੱਲ ਜਿਹੜਾ ਡੈਡਲੌਕ ਚੱਲ ਰਿਹਾ ਦੋਵਾਂ ਧਿਰਾਂ 'ਚ ਉਸ ਨੂੰ ਖਤਮ ਕੀਤਾ ਜਾ ਸਕੇ। ਬਾਕੀ ਸਿੱਧੂ ਸਾਹਿਬ, ਗੱਲ ਰਹੀ ਵਰਤ ਵਰਤ ਦੀ, ਅੱਜ ਤੋਂ ਕੁਝ ਸਮਾਂ ਪਹਿਲਾਂ, ਤੀਹ ਜਾਂ ਚਾਲੀ ਸਾਲ ਪਹਿਲਾਂ ਵੀ ਇੱਕ ਮਰਦ ਵਰਤ ਜਿਹੜਾ ਉਹ ਰੱਖਿਆ ਗਿਆ ਸੀ, ਸੰਤ ਫਤਿਹ ਸਿੰਘ ਨੇ ਮਰਦ ਵਰਤ ਰੱਖਿਆ। ਤਾਂ ਸਥਿਤੀਆਂ ਇੱਦਾਂ ਦੀਆਂ ਬਣ ਗਈਆਂ ਸੀ ਡੱਲੇਵਾਲ ਸਾਹਿਬ ਵਾਲੀਆਂ, ਜਿਸ ਤਰ੍ਹਾਂ ਡੱਲੇਵਾਲ ਸਾਹਿਬ ਬਣੀਆਂ ਤੇ ਜਿਸ ਤਰੀਕੇ ਨਾਲ ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਹੋਣੀ ਗਏ ਤੇ ਜਾ ਕੇ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਕਿ ਹਾਂ ਵੀ ਮਰਦ ਵਰਤ ਤੋੜ ਦੇਣਾ ਚਾਹੀਦਾ, ਤੇ ਸਥਿਤੀਆਂ ਇੱਦਾਂ ਦੀਆਂ ਬਣ ਗਈਆਂ ਕਿ ਸੰਤ ਫਤਿਹ ਸਿੰਘ ਵੀ ਉਦੋਂ ਚਾਹੁੰਦੇ ਸੀ ਕਿ ਹਾਂ ਵੀ ਜਿਹੜਾ ਮਰਦ ਵਰਤ ਆ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਟੁੱਟ ਜਾਵੇ ਜਾਂ ਤੁੜਾ ਦਿੱਤਾ ਜਾਵੇ, ਤਾਂ ਫਿਰ ਤੋੜ ਦਿੱਤਾ ਗਿਆ। ਤੇ ਫਿਰ ਉਸ ਤੋਂ ਮਗਰੋਂ ਇੱਕ ਮਰਦ ਵਰਤ ਹੋਰ ਰੱਖਿਆ ਸੀ ਦਰਸ਼ਨ ਸਿੰਘ ਫੇਰੂਮਾਨ ਨੇ। ਫਿਰ ਉਹਨੇ ਇਹ ਗੱਲ ਕਹੀ ਸੀ ਕਿ ਮਰਦ ਵਰਤ ਦਾ ਮਤਲਬ ਫਿਰ ਮਰਦ ਵਰਤ ਆ, ਫਿਰ ਗੱਲਾਂ ਬਾਤਾਂ ਨਹੀਂ ਹੋਣਗੀਆਂ, ਫਿਰ ਉਹ ਗੱਲਾਂ ਹੋਣਗੀਆਂ ਜਿਨ੍ਹਾਂ ਚੀਜ਼ਾਂ ਨੂੰ ਲੈ ਕੇ ਅਸੀਂ ਇਹ ਮਰਦ ਵਰਤ ਸ਼ੁਰੂ ਕੀਤਾ। ਇਹ ਗੱਲ ਮੈਂ ਸਿਰਫ ਇੱਕ ਇਸ਼ਾਰੇ ਮਾਤਰ ਕੀਤੀ ਆ ਕਿ ਗੱਲ ਮੰਗਾਂ ਦੀ ਆ, ਗੱਲ ਜਿੱਦ ਦੀ ਨਹੀਂ, ਗੱਲ ਅੜੀਅਲ ਰਵੱਈਏ ਦੀ ਨਹੀਂ, ਕਿ ਗੱਲ ਡੈਡਲੌਕ ਜੇਕਰ ਕਿਸੇ ਵੀ ਸਟੇਜ ਤੇ ਟੁੱਟਦਾ ਤਾਂ ਸੁਖਵਿੰਦਰ ਜੀ ਫਿਰ ਗੱਲਬਾਤ ਕਰ ਲੈਣੀ ਚਾਹੀਦੀ ਆ। ਕੇਵਲ ਮਸਲੇ ਨੂੰ ਉਲਝਾ ਕੇ ਜਾਣ ਬੁੱਝ ਕੇ ਹੀ ਸਥਿਤੀਆਂ ਨਾ ਕ੍ਰੀਏਟ ਕਰੀਏ ਕਿ ਜਿਹਦੇ ਨਾਲ ਕਿਸਾਨ ਜਥੇਬੰਦੀਆਂ, ਦੂਜੇ ਪਾਸੇ ਆਮ ਕਿਸਾਨ, ਤੀਜੇ ਬੰਨੇ ਸਰਕਾਰ, ਭਾਵੇਂ ਕੇਂਦਰ ਦੀ ਹੈ ਭਾਵੇਂ ਰਾਜ ਸਰਕਾਰ ਆ, ਉਹ ਸਵਾਲਾਂ ਦੇ ਘੇਰੇ ਵਿੱਚ ਆਵੇ। ਮਸਲਾ ਇੱਥੇ ਮੰਗਾਂ ਨੂੰ ਲੈ ਕੇ ਆ, ਮੰਗਾਂ ਨੂੰ ਹੱਲ ਕਰਨ ਦੇ ਨਾਲ ਆ। ਉਹ ਗੱਲ ਕਿਸੇ ਨਾਲ ਵੀ ਹੋਵੇ, ਜ਼ਰੂਰੀ ਨਹੀਂ ਕਿ ਕੇਂਦਰ ਦਾ ਨੁਮਾਇੰਦਾ ਆਏਗਾ ਤਾਂ ਹੀ ਗੱਲ ਹੋਣੀ ਆ। ਘੱਟ ਤੋਂ ਘੱਟ ਕਿਸਾਨ ਜਥੇਬੰਦੀਆਂ ਨੂੰ ਉਸ ਵਕਤ ਜਦੋਂ ਡੱਲੇਵਾਲ ਸਾਹਿਬ ਹਰ ਦਿਨ ਮੌਤ ਵੱਲ ਵੱਧਦੇ ਪਏ ਆ, ਜ਼ਰੂਰ ਇਸ ਮੁੱਦੇ ਨੂੰ ਧਿਆਨ ਵਿੱਚ ਰੱਖ ਲੈਣਾ ਚਾਹੀਦਾ, ਗੱਲਬਾਤ ਜ਼ਰੂਰ ਕਰ ਲੈਣੀ ਚਾਹੀਦੀ ਆ। ਉਹ ਭਾਵੇਂ ਸੁਪਰੀਮ ਕੋਰਟ ਦੀ ਕਮੇਟੀ ਹੋਵੇ ਭਾਵੇਂ ਕੋਈ ਹੋਵੇ, ਤੇ ਜੇਕਰ ਆਪਾਂ ਜਿੱਦ ਤੇ ਹੀ ਅੜੇ ਰਹੇ ਤਾਂ ਸੁਖਵਿੰਦਰ ਜੀ ਫਿਰ ਮਸਲੇ ਹੱਲ ਨਹੀਂ ਹੁੰਦੇ ਹੁੰਦੇ, ਫਿਰ ਮਸਲੇ ਉਲਝਦੇ ਹੁੰਦੇ ਆ, ਜਿਹੜਾ ਸਾਰਿਆਂ ਦੇ ਸਾਹਮਣੇ ਆ। ਬਾਕੀ ਅੱਜ ਰੇਲ ਰੋਕੋ ਅੰਦੋਲਨ ਹੋਣਾ, ਤੁਸੀਂ ਦੇਖ ਲਓ ਕਿ ਕਿਹੋ ਤਰੀਕੇ ਨਾਲ ਲੋਕ ਖੱਜਲ ਖੁਆਰ ਹੁੰਦੇ ਆ।
ਬਿਲਕੁਲ।
ਲੋਕ ਤਾਂ ਅੱਗੇ ਕਿਸਾਨ ਜਥੇਬੰਦੀਆਂ ਦੇ ਇਹਨਾਂ ਧਰਨਿਆਂ ਤੋਂ ਦੁਖੀ ਸੀ, ਤੇ ਜੇਕਰ ਅਜਿਹੀ ਸਟੇਜ ਦੇ ਵਿੱਚ ਅਜਿਹਾ ਧਰਨਾ ਲੱਗਦਾ ਤਾਂ ਫਿਰ ਮੇਰਾ ਨਹੀਂ ਖਿਆਲ ਕਿ ਲੋਕਾਂ ਦਾ ਸਮਰਥਨ ਉਹੋ ਜਿਹਾ ਉਹਨਾਂ ਨੂੰ ਮਿਲੇ ਜਿਹੋ ਜਿਹਾ ਬੀਤੇ ਦੌਰ 'ਚ ਮਿਲਦਾ ਰਿਹਾ। ਸੋ ਕਿਸਾਨ ਜਥੇਬੰਦੀਆਂ ਨੂੰ ਚਾਹੀਦਾ ਕਿ ਹਾਂ ਪੱਖੀ ਰਵੱਈਆ ਅਪਣਾ ਕੇ ਇਸ ਮਸਲੇ ਦਾ ਜਿਹੜਾ ਹੱਲ ਆ, ਕੇਂਦਰ ਸਰਕਾਰ ਨੂੰ ਵੀ ਚਾਹੀਦਾ ਉਹ ਵੀ ਜਿੱਦ ਛੱਡ ਕੇ ਮਸਲੇ ਦਾ ਹੱਲ ਜਿਹੜਾ ਕੱਢਿਆ ਜਾਵੇ, ਨਾ ਕਿ ਦੋਵੇਂ ਧਿਰਾਂ ਆਪੋ ਆਪਣੀ ਜਿੱਦ ਤੇ ਅੜੀਆਂ ਰਹਿਣ।
ਚਲੋ ਉਧਰ ਖੇਤੀ ਨਾਲ ਸੰਬੰਧੀ ਸੰਸਦੀ ਕਮੇਟੀ ਦੇ ਚੇਅਰਮੈਨ charanjit singh channi ਹੋਣਾ ਨੇ ਇਤਿਹਾਸ ਜਿਹੜਾ ਉਹ ਅਣਖੀ ਸਾਹਿਬ ਇੱਕ ਤਰੀਕੇ ਨਾਲ ਸਿਰਜਿਆ, ਕਿਉਂਕਿ ਇੱਕ ਰਿਪੋਰਟ ਜਿਹੜੀ ਆ ਤਿਆਰ ਕੀਤੀ ਹੈ ਇੱਕ ਸੰਸਦੀ ਕਮੇਟੀ ਨੇ, ਜਿਹਦੇ ਜਿਹਨੂੰ ਆਪਾਂ ਚੰਨੀ ਕਮੇਟੀ ਵੀ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਦੀ ਪ੍ਰਧਾਨਗੀ ਹੇਠ, ਉਹਨਾਂ ਦੀ ਚੇਅਰਮੈਨੀ ਹੇਠ ਇਸ ਕਮੇਟੀ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਤੀਹ ਲੋਕ ਸਭਾ ਮੈਂਬਰਾਂ ਦੀ ਇਹ ਕਮੇਟੀ ਹੈ, ਜਿਹਦੇ ਚੇਅਰਮੈਨ charanjit singh channi ਨੇ।
ਜੀ।
ਔਰ ਇਹਨਾਂ ਕਮੇਟੀ ਮੈਂਬਰਾਂ ਦੀਆਂ ਸਤਾਰਾਂ ਮੀਟਿੰਗਾਂ ਤੋਂ ਬਾਅਦ ਇੱਕ ਅਹਿਮ ਰਿਪੋਰਟ ਜਿਹੜੀ ਹੈ ਚੰਨੀ ਨੇ ਤਿਆਰ ਕੀਤੀ ਹੈ, ਜਿਹਦੇ ਵਿੱਚ ਬਹੁਤ ਅਹਿਮ ਸਿਫਾਰਸ਼ਾਂ ਜਿਹੜੀਆਂ ਉਹ ਕਿਸਾਨਾਂ ਨਾਲ ਸੰਬੰਧਿਤ ਔਰ ਮਜ਼ਦੂਰਾਂ ਨਾਲ ਸੰਬੰਧਿਤ ਕੇਂਦਰ ਨੂੰ ਕੀਤੀਆਂ ਗਈਆਂ ਨੇ। ਔਰ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਸਵਾਮੀਨਾਥਨ ਰਿਪੋਰਟ ਤੋਂ ਬਾਅਦ ਇਹ ਪਹਿਲੀ ਇਤਿਹਾਸਕ ਰਿਪੋਰਟ ਜਿਹੜੀ ਇੱਕ ਵੱਡੀ ਰਿਪੋਰਟ ਕਿਸਾਨਾਂ ਤੇ ਮਜ਼ਦੂਰਾਂ ਨਾਲ ਸੰਬੰਧਿਤ ਹੋਏਗੀ ਉਹਨਾਂ ਦੇ ਜੀਵਨ ਨੂੰ ਖੁਸ਼ਹਾਲ ਕਰਨ ਦੇ ਲਈ, ਜੇ ਇਹ ਸਿਫਾਰਸ਼ਾਂ ਮੰਨ ਲਈਆਂ ਜਾਂਦੀਆਂ ਤਾਂ ਬਹੁਤ ਅਹਿਮ ਇਨਕਲਾਬੀ ਰਿਪੋਰਟ ਇੱਕ ਤਰੀਕੇ ਨਾਲ ਜਿਹੜੀ ਹੈ ਚੰਨੀ ਕਮੇਟੀ ਨੇ ਬਣਾਈ ਹੈਗੀ ਆ ਔਰ ਕੇਂਦਰ ਨੂੰ ਭੇਜੀ ਹੈ। ਕੀ ਕੁਝ ਇਸ ਰਿਪੋਰਟ ਦੇ ਵਿੱਚ ਜਿਹੜੀਆਂ ਸਿਫਾਰਸ਼ਾਂ ਕਿਸਾਨਾਂ ਤੇ ਮਜ਼ਦੂਰਾਂ ਵਾਸਤੇ ਜਾਂ ਹੋਰ ਵਰਗਾਂ ਵਾਸਤੇ ਜਿਹੜੀਆਂ ਕੀਤੀਆਂ ਗਈਆਂ ਨੇ?
ਸਿੱਧੂ ਸਾਹਿਬ, ਜਦੋਂ charanjit singh channi ਪੰਜਾਬ 'ਚ ਮੁੱਖ ਮੰਤਰੀ ਬਣਦੇ ਤੇ ਇੱਕ ਨਾਅਰਾ ਆਪਣੇ ਆਪ ਹੀ ਚੱਲ ਪਿਆ ਸੀ, ਘਰ ਘਰ ਵਿੱਚ ਚੱਲੀ ਗੱਲ ਚੰਨੀ ਕਰਦਾ ਮਸਲੇ ਹੱਲ। ਪੰਜਾਬ ਦੇ ਮਸਲੇ ਕਿਹੋ ਜਿਹੇ ਹੱਲ ਕੀਤੇ, ਚਲੋ ਉਹ ਤਾਂ ਬੀਤੇ ਸਮੇਂ ਸਾਰੇ ਲੋਕਾਂ ਨੂੰ ਪਤਾ, ਪਰ ਲੋਕ charanjit singh channi ਦੇ ਉੱਤੇ ਵਿਸ਼ਵਾਸ ਜਿਹੜਾ ਪ੍ਰਗਟ ਕਰਦੇ ਸਨ। ਫਿਰ ਉਹ ਲੋਕ ਸਭਾ ਦੇ ਮੈਂਬਰ ਬਣਦੇ ਆ ਤੇ ਲੋਕ ਸਭਾ ਦੇ ਮੈਂਬਰ ਬਣਨ ਤੋਂ ਉਪਰੰਤ ਜਿਸ ਤਰੀਕੇ ਨਾਲ ਲੋਕ ਸਭਾ 'ਚ ਉਹਨਾਂ ਦੀ ਭੂਮਿਕਾ ਰਹੀ ਆ ਜਾਂ ਜਿਸ ਤਰੀਕੇ ਨਾਲ ਸਵਾਲ ਉਹਨਾਂ ਨੇ ਉਠਾਏ ਨੇ, ਉਹ ਸਾਰਿਆਂ ਦੇ ਸਾਹਮਣੇ ਹੈ। ਤੇ ਉਹਨਾਂ ਨੂੰ ਸ਼ਾਇਦ ਇਸੇ ਕਰਕੇ ਹੀ ਖੇਤੀਬਾੜੀ ਨਾਲ ਸੰਬੰਧਿਤ ਮਸਲਿਆਂ ਦਾ ਇੱਕ ਸੰਸਦੀ ਕਮੇਟੀ ਆ ਜਿਸ ਤੇ ਉਹ ਚੇਅਰਮੈਨ ਹੈ ਤੇ ਜਿਸ ਕਰਕੇ ਉਸ ਨੂੰ ਚੰਨੀ ਕਮੇਟੀ ਕਿਹਾ ਜਾਂਦਾ। ਹੁਣ ਚੰਨੀ ਕਮੇਟੀ ਨੇ ਪਿਛਲੇ ਲੰਮੇ ਸਮੇਂ ਤੋਂ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਮੰਗਾਂ ਨੂੰ ਜਾਂ ਉਹਨਾਂ ਦੀਆਂ ਸਥਿਤੀਆਂ ਨੂੰ ਜਾਂ ਉਹਨਾਂ ਨੂੰ ਲੈ ਕੇ ਉਹਨਾਂ ਦੇ ਹਾਲਾਤ ਕੀ ਨੇ, ਇੱਕ ਲੰਮਾ ਅਧਿਐਨ ਜਿਹੜਾ ਕੀਤਾ, ਸਿਫਾਰਸ਼ਾਂ ਜਿਹੜੀ ਕਮੇਟੀ ਦੀ ਮੀਟਿੰਗਾਂ ਕੀਤੀਆਂ, ਤਾਂ ਉਹਨਾਂ ਕਮੇਟੀਆਂ ਤੋਂ ਬਾਅਦ ਉਹਨਾਂ ਨੇ ਇੱਕ ਸਿਫਾਰਸ਼ ਜਿਹੜੀ ਆ ਉਹ ਕੇਂਦਰ ਸਰਕਾਰ ਨੂੰ ਜਿਹੜੀ ਭੇਜੀ ਹੈ, ਸਿਫਾਰਸ਼ ਜਿਹੜੀਆਂ ਨੇ, ਕਿਉਂਕਿ ਇਸ ਵੇਲੇ ਕਿਸਾਨਾਂ ਦੇ ਜਿਹੜੇ ਮਸਲੇ ਨੇ ਸੁਖਵਿੰਦਰ ਜੀ ਸਾਰੇ ਪਾਸੇ ਉਲਝੇ ਪਏ ਨੇ। ਜੇ ਦੋ ਮਿੰਟ ਪਹਿਲਾਂ ਆਪਾਂ ਕਿਸਾਨਾਂ ਦੇ ਮਸਲੇ ਦੀ ਗੱਲ ਕੀਤੀ, ਖਾਸ ਤੌਰ ਤੇ ਐਮਐਸਪੀ ਨੂੰ ਲੈ ਕੇ, ਤਾਂ charanjit singh channi ਨੇ ਜਿਹੜੀ ਰਿਪੋਰਟ ਪੇਸ਼ ਕੀਤੀ, ਸਵਾਮੀਨਾਥਨ ਕਮਿਸ਼ਨ ਬਣਿਆ ਸੀ ਅੱਜ ਤੋਂ ਕੋਈ ਤੀਹ ਜਾਂ ਚਾਲੀ ਸਾਲ ਪਹਿਲਾਂ, ਉਹਨਾਂ ਨੇ ਇੱਕ ਰਿਪੋਰਟ ਪੇਸ਼ ਕੀਤੀ, ਤਾਂ ਉਸ ਤੋਂ ਮਗਰੋਂ ਸੁਖਵਿੰਦਰ ਜੀ ਕੋਈ ਵੀ ਕਮਿਸ਼ਨ ਜਾਂ ਕੋਈ ਵੀ ਸਰਕਾਰ ਇੱਦਾਂ ਦੀ ਬਣੀ ਨਹੀਂ ਕਿ ਜਿਹਨੇ ਕਿਸਾਨਾਂ ਦੇ ਹੱਕ ਦੇ ਵਿੱਚ ਦੁਬਾਰਾ ਰਿਪੋਰਟਾਂ ਜਿਹੜੀਆਂ ਉਹ ਦਿੱਤੀਆਂ ਹੋਣ, ਸਿਫਾਰਸ਼ਾਂ ਜਿਹੜੀਆਂ ਕੀਤੀਆਂ ਹੋਣ।
ਜੀ
ਤੇ ਜਦੋਂ ਵੀ ਗੱਲ ਚੱਲਦੀ ਹੈ ਕਿਸਾਨ ਜਥੇਬੰਦੀਆਂ ਵੱਲੋਂ ਹਮੇਸ਼ਾ ਇਹ ਗੱਲ ਚੱਲਦੀ ਕਿ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਿਹੜੀ ਆ ਉਹ ਲਾਗੂ ਕੀਤੀ ਜਾਵੇ। ਉਹ ਲਾਗੂ ਹੋਈ ਜਾਂ ਨਹੀਂ ਹੋਈ ਉਹ ਸਾਰਿਆਂ ਨੂੰ ਪਤਾ। ਪਰ ਹੁਣ charanjit singh channi ਨੇ ਜਿਸ ਤਰੀਕੇ ਨਾਲ ਇਹ ਰਿਪੋਰਟ ਪੇਸ਼ ਕੀਤੀ ਜਾਂ ਸਿਫਾਰਸ਼ਾਂ ਜਿਹੜੀਆਂ ਪੇਸ਼ ਕੀਤੀਆਂ ਸੁਖਵਿੰਦਰ ਜੀ, ਉਹ ਵਾਕਿਆ ਕਿਸਾਨਾਂ ਦੇ ਹੱਕ ਦੇ ਵਿੱਚ ਅਸੀਂ ਕਹਿ ਸਕਦੇ ਕਿ ਇਨਕਲਾਬੀ ਕਦਮ ਇੱਕ ਇਤਿਹਾਸ ਰਚਣ ਵਾਲੀਆਂ ਨੇ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਇਹ ਗੱਲ ਕੀਤੀ ਕਿ ਕਿਸਾਨਾਂ ਵਾਸਤੇ ਜਿਹੜੀ ਐਮਐਸਪੀ ਆ, ਜਿਹੜੀ ਕਿਸਾਨ ਹਮੇਸ਼ਾ ਇੱਕ ਲੰਮੇ ਸਮੇਂ ਤੋਂ ਮੰਗ ਕਰ ਰਹੇ ਆ, ਇਸ ਨੂੰ ਕਾਨੂੰਨੀ ਰੂਪ ਜਿਹੜਾ ਉਹ ਦਿੱਤਾ ਜਾਵੇ ਤਾਂ ਜੋ ਕਿਸਾਨਾਂ ਦੀ ਜਿਹੜੀ ਸਥਿਤੀ ਆ ਉਹ ਜਿਹੜੀ ਸੁਧਰ ਸਕੇ। ਕਿਉਂਕਿ ਮੇਨ ਪੰਜਾਬ ਦੇ ਵਿੱਚ ਜਾਂ ਹੋਰ ਦੇਸ਼ ਦੇ ਦੂਸਰੇ ਪ੍ਰਾਂਤਾਂ ਦੇ ਵਿੱਚ ਕਿਸਾਨ ਜਦੋਂ ਖੁਦਕੁਸ਼ੀਆਂ ਕਰਦੇ ਨੇ ਤਾਂ ਕੇਵਲ ਇਹ ਗੱਲ ਆਧਾਰ ਬਣਦਾ ਕਿ ਹਾਂ ਭਈ ਉਹਨਾਂ ਨੂੰ ਫਸਲਾਂ ਦਾ ਜਿਹੜਾ ਘੱਟੋ ਘੱਟ ਸਮਰਥਨ ਮੁੱਲ ਆ ਉਹ ਨਹੀਂ ਮਿਲਦਾ, ਜਿਸ ਕਰਕੇ ਉਹਨਾਂ ਦੇ ਖਰਚੇ ਜਿਹੜੇ ਉਹ ਪੂਰੇ ਨਹੀਂ ਹੁੰਦੇ ਤਾਂ ਕਿਸਾਨ ਖੁਦਕੁਸ਼ੀਆਂ ਵੱਲ ਜਿਹੜੇ ਜਾਂਦੇ ਨੇ। ਤਾਂ charanjit singh channi ਨੇ ਇਸ ਨਬਜ਼ ਨੂੰ ਪਛਾਣਦੇ ਹੋਇਆਂ ਇਹ ਕੇਂਦਰ ਸਰਕਾਰ ਨੂੰ ਸਿਫਾਰਿਸ਼ ਕੀਤੀ ਆ ਕਿ ਹਾਂ ਭਈ ਕਿਸਾਨਾਂ ਨੂੰ ਘੱਟੋ ਘੱਟ ਐਮਐਸਪੀ ਜਿਹੜਾ ਉਹ ਜਿਹੜੀ ਫਸਲਾਂ ਤੇ ਦਿੱਤੀ ਜਾਵੇ ਤਾਂ ਜੋ ਕਿਸਾਨ ਜਿਹੜਾ ਇੱਕ ਨਿਸ਼ਚਿਤ ਤਰੀਕੇ ਦੇ ਨਾਲ ਆਪਣੀ ਫਸਲਾਂ ਦੀ ਪੈਦਾਵਾਰ ਜਿਹੜੀ ਉਹ ਕਰ ਸਕੇ। ਦੂਜਾ ਪੁਆਇੰਟ ਉਹਨਾਂ ਨੇ ਇਹ ਗੱਲ ਕੀਤੀ ਕਿ ਪ੍ਰਧਾਨ ਮੰਤਰੀ ਜਿਹੜੀ ਕਿਸਾਨ ਯੋਜਨਾ ਜਿਹੜੀ ਤਹਿਤ ਆ ਛੇ ਹਜ਼ਾਰ ਰੁਪਈਆ ਜਿਹੜੇ ਸਾਲਾਨਾ ਉਹਨਾਂ ਨੂੰ ਸਹਾਇਤਾ ਦਿੱਤੀ ਜਾਂਦੀ ਆ। ਉਹਨਾਂ ਨੇ ਚੰਨੀ ਸਰਕਾਰ ਨੇ ਜਾਂ ਮਾਫ ਕਰਨਾ ਚੰਨੀ ਕਮਿਸ਼ਨ ਨੇ ਉਹ ਕਿਹਾ ਕਿ ਉਹ ਛੇ ਹਜ਼ਾਰ ਤੋਂ ਬਾਰਾਂ ਹਜ਼ਾਰ ਜਿਹੜੀ ਉਹ ਕਰ ਦਿੱਤੀ ਜਾਵੇ ਕਿ ਹਾਂ ਭਈ ਜੇਕਰ ਪ੍ਰਧਾਨ ਮੰਤਰੀ ਰਾਹਤ ਯੋਜਨਾ ਦੇ ਅਧੀਨ ਕੋਈ ਰਾਹਤ ਚੰਨੀ, ਹਾਂ ਚੰਨੀ ਕਮੇਟੀ ਬਿਲਕੁਲ, ਕਿ ਚੰਨੀ ਕਮੇਟੀ ਨੇ ਗੱਲ ਕਹੀ ਕਿ ਜੇਕਰ ਛੇ ਹਜ਼ਾਰ ਦੇਣਾ ਤਾਂ ਫਿਰ ਤੁਸੀਂ ਬਾਰਾਂ ਹਜ਼ਾਰ ਕਰੋ, ਘੱਟੋ ਘੱਟ ਕਿਸਾਨਾਂ ਦੀ ਉਹ ਸਥਿਤੀ ਸੁਧਰ ਤਾਂ ਸਕੇ।
ਚੰਨੀ ਕਮੇਟੀ ਕਹਿ ਸਕਦੇ ਹਾਂ, ਕਮਿਸ਼ਨ ਜੇ ਆਪਾਂ ਨਾ ਕਹੀਏ ਕਮੇਟੀ।
ਹੁਣ ਨਾਲ ਹੀ ਨਾਲ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਨੇ ਆਰੋਗਿਆ ਸਕੀਮ ਜਿਹੜੀ ਗੱਲ ਕੀਤੀ ਹੈ ਜਾਂ ਹੋਰ ਇਹੋ ਜਿਹੀਆਂ ਸਕੀਮਾਂ ਜਿਹੜੀਆਂ ਸ਼ੁਰੂ ਕੀਤੀਆਂ ਨੇ ਆਮ ਲੋਕਾਂ ਵਾਸਤੇ, ਚੰਨੀ ਕਮੇਟੀ ਨੇ ਇਹਦੀ ਵੀ ਸਿਫਾਰਿਸ਼ ਕੀਤੀ ਵੀ ਕਿਸਾਨਾਂ ਵਾਸਤੇ ਵੀ ਅਜਿਹੀ ਇੱਕ ਯੋਜਨਾ ਜਿਹੜੀ ਆ ਯੂਨੀਵਰਸਲ ਫਸਲ ਯੋਜਨਾ ਜਿਹੜੀ ਇਸ ਤਰੀਕੇ ਨਾਲ ਤਿਆਰ ਹੋਣੀ ਚਾਹੀਦੀ ਆ ਕਿ ਜਿਹਦੇ ਨਾਲ ਕਿਸਾਨਾਂ ਨੂੰ ਕਿਸੇ ਵੀ ਕਿਸਮ ਦੀ ਜਿਹੜੀ ਗੱਲਬਾਤ ਜੇਕਰ ਭਵਿੱਖ ਦੇ ਵਿੱਚ ਉਹਨਾਂ ਨੂੰ ਇਲਾਜ ਦੇ ਸੰਬੰਧੀ ਜਾਂ ਕੋਈ ਅਜਿਹੀ ਚੀਜ਼ ਹੁੰਦੀ ਹੈ, ਕੋਈ ਕਿਸੇ ਵੀ ਤਰੀਕੇ ਦਾ ਮੁਸ਼ਕਲ ਦਾ ਸਾਹਮਣਾ ਜਿਹੜਾ ਨਾ ਕਰਨਾ ਪਵੇ। ਔਰ ਵੱਡੀ ਗੱਲ ਸੁਖਵਿੰਦਰ ਜੀ ਜਿਹੜੀ ਉਹਨਾਂ ਨੇ ਗੱਲ ਕੀਤੀ, ਸ਼ਾਇਦ ਚਰਨਜੀਤ ਸਿੰਘ ਚੰਨੀ ਉਸ ਵਰਗ ਨਾਲ ਸੰਬੰਧਿਤ ਨਹੀਂ ਜਿਸ ਵਰਗ ਨਾਲ ਸੰਬੰਧਿਤ ਅਸੀਂ ਕਹਿ ਸਕਦੇ ਕਿ ਮੁਸ਼ਕਲਾਂ ਵੱਲ ਬਹੁਤ ਲੋਕਾਂ ਦਾ ਘੱਟ ਧਿਆਨ ਜਾਂਦਾ ਸੀ। ਹਮੇਸ਼ਾ ਕਿਸਾਨਾਂ ਦੀਆਂ ਗੱਲਾਂ ਕਰਦੇ, ਕਿਸਾਨਾਂ ਦੀਆਂ ਗੱਲਾਂ ਕਰਦੇ। ਚੰਨੀ ਨੇ ਖੇਤ ਮਜ਼ਦੂਰਾਂ ਦੀ ਗੱਲ ਕੀਤੀ ਆ ਕਿ ਜਿਹੜੇ ਕਿਸਾਨਾਂ ਦੇ ਨਾਲ ਸੰਬੰਧਿਤ ਖੇਤ ਮਜ਼ਦੂਰ ਨੇ, ਜਿਨ੍ਹਾਂ ਦੀ ਗੱਲ ਕੋਈ ਨਹੀਂ ਕਰਦਾ, ਕਿ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਬੀਮਾ ਜਿਹੜਾ ਉਹਨਾਂ ਦਾ ਕੀਤਾ ਜਾਵੇ, ਖਾਸ ਤੌਰ ਤੇ ਉਹਨਾਂ ਦੀਆਂ ਜਿਹੜੀਆਂ ਖਾਸ ਮੰਗਾਂ ਨੇ ਉਹਨਾਂ ਨੂੰ ਹਮਦਰਦੀ ਨਾਲ ਵਿਚਾਰਿਆ ਜਾਵੇ, ਉਹਨਾਂ ਨੂੰ ਵੀ ਕਰਜ਼ਾ ਜਿਸ ਤਰੀਕੇ ਨਾਲ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾਂਦਾ ਜਾਂ ਕਿਸਾਨਾਂ ਨੂੰ ਕਰਜ਼ਾ ਦਿੱਤਾ ਜਾਂਦਾ, ਉਸੇ ਤਰੀਕੇ ਨਾਲ ਕਿਸਾਨਾਂ ਨਾਲ ਸੰਬੰਧਿਤ ਖੇਤ ਮਜ਼ਦੂਰਾਂ ਨੂੰ ਵੀ ਕਰਜ਼ੇ ਦਾ ਜਿਹੜਾ ਪ੍ਰਾਵਧਾਨ ਜਿਹੜਾ ਆ ਉਹ ਜਾਰੀ ਜਿਹੜਾ ਉਹ ਹੋਣਾ ਚਾਹੀਦਾ, ਤਾਂ ਜੋ ਖੇਤ ਮਜ਼ਦੂਰ ਵਧੀਆ ਆਪਣਾ ਖੁਸ਼ਹਾਲ ਜੀਵਨ ਜਿਹੜਾ ਉਹ ਬਤੀਤ ਕਰ ਸਕਣ।
ਬਿਲਕੁਲ
ਕਿਉਂਕਿ ਪਿੰਡ ਦੇ ਵਿੱਚ ਤੁਸੀਂ ਦੇਖੋ ਕਿਸਾਨ ਔਰ ਸੀਰੀ ਦਾ ਆਪਸੀ ਸੰਬੰਧ ਅਟੁੱਟ ਰਿਸ਼ਤਾ ਆ। ਕਿਸਾਨ ਸੀਰੀ ਤੋਂ ਬਿਨਾਂ ਨਹੀਂ ਚੱਲ ਸਕਦਾ, ਸੀਰੀ ਕਿਸਾਨ ਤੋਂ ਬਿਨਾਂ ਨਹੀਂ ਚੱਲ ਸਕਦਾ। ਤਾਂ ਅਜਿਹੀ ਸਥਿਤੀ ਦੇ ਵਿੱਚ ਜੇਕਰ ਖੇਤ ਮਜ਼ਦੂਰ ਦੇ ਸੰਬੰਧ ਵਿੱਚ ਚੰਨੀ ਕਮੇਟੀ ਦੀ ਇਹ ਸਿਫਾਰਸ਼ ਕੇਂਦਰ ਸਰਕਾਰ ਸਿਫਾਰਸ਼ ਮਨਜ਼ੂਰ ਕਰਦੀ ਹੈ, ਤਾਂ ਸੁਖਵਿੰਦਰ ਜੀ ਵਾਕਈ ਫਿਰ ਇਨਕਲਾਬੀ ਇਹ ਕਦਮ ਹੋਵੇਗਾ ਹੋਵੇਗਾ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਪਰਾਲੀ ਸਾੜਨ ਦੇ ਮੁੱਦੇ ਦੇ ਉੱਤੇ ਕਈ ਤਰੀਕੇ ਦੇ ਕਿਸਾਨਾਂ ਦੇ ਉੱਤੇ ਪਰਚੇ ਜਿਹੜੇ ਦਰਜ ਹੁੰਦੇ, ਤਾਂ ਕਿਉਂ ਨਾ ਕੇਂਦਰ ਸਰਕਾਰ ਪਰਾਲੀ ਦੇ ਨਿਬੇੜੇ ਵਾਸਤੇ ਕੋਈ ਇੱਕ ਅਜਿਹੀ ਸਕੀਮ ਤਿਆਰ ਕਰੇ ਕਿ ਕਿਸਾਨ ਪਰਾਲੀ ਸਾੜਨ ਵਾਸਤੇ ਮਜਬੂਰੀ ਨਾ ਹੋਵੇ। ਹਾਲਾਂਕਿ ਚੰਨੀ ਕਮੇਟੀ ਨੂੰ ਹੋਰ ਵੀ ਬੜੀਆਂ ਸਿਫਾਰਸ਼ਾਂ ਜਿਹੜੀਆਂ ਉਹ ਪੇਸ਼ ਕੀਤੀਆਂ, ਪਰ ਸੰਖੇਪ ਦੇ ਵਿੱਚ ਜਿਹੜਾ ਐਮਐਸਪੀ ਨੂੰ ਲੈ ਕੇ ਕਿਸਾਨ ਡੱਲੇਵਾਲ ਸਾਹਿਬ ਜਿਹੜੇ ਧਰਨੇ ਤੇ ਬੈਠੇ ਨੇ, ਇਹ ਆ ਕਿ ਲੋਕ ਸਭਾ ਦੇ ਵਿੱਚ ਜੇਕਰ ਅਜਿਹੀ ਕਮੇਟੀ ਬਣਦੀ ਹੈ ਤੇ ਕੇਂਦਰ ਸਰਕਾਰ ਨੂੰ ਸਿਫਾਰਸ਼ ਕਰਦੀ ਹੈ, ਤਾਂ ਸੁਖਵਿੰਦਰ ਜੀ ਫਿਰ ਮੇਰਾ ਨਹੀਂ ਖਿਆਲ ਕਿ ਇਸ ਤੋਂ ਵੱਡਾ ਕੋਈ ਇਤਿਹਾਸਕ ਕਦਮ ਚਰਨਜੀਤ ਸਿੰਘ ਚੰਨੀ ਦਾ ਹੋ ਸਕਦਾ।
ਬਿਲਕੁਲ।
ਬਾਕੀ ਜਾ ਕੇ ਉੱਥੇ ਜਾ ਕੇ ਰਾਜਾ ਵੜਿੰਗ ਵੀ ਡੱਲੇਵਾਲ ਸਾਹਿਬ ਨੂੰ ਮਿਲ ਆਉਂਦੇ ਆ, ਸਾਰੇ ਬੰਦੇ ਜਾ ਕੇ ਮਿਲ ਆਉਂਦੇ ਆ, ਪਰ ਲੋਕ ਸਭਾ ਦੇ ਵਿੱਚ ਜਾ ਕੇ ਜਿੱਥੇ ਬਿੱਲ ਬਣਾਉਣਾ ਤੇ ਮਾਫ ਕਰਨਾ ਜਿੱਥੇ ਸਿਫਾਰਸ਼ ਕਰਨੀ ਔਰ ਸਿਫਾਰਸ਼ ਦੇ ਉੱਤੇ ਡਟ ਕੇ ਪਹਿਰਾ ਦੇਣਾ, ਮੇਰਾ ਖਿਆਲ ਇਹ ਚਰਨਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ ਆਇਆ। ਬਾਕੀ ਦੇਖਦੇ ਆ ਕਿ ਚਰਨਜੀਤ ਸਿੰਘ ਚੰਨੀ ਦੀ ਕਮੇਟੀ ਦੀ ਇਸ ਸਿਫਾਰਸ਼ਾਂ ਨੂੰ ਕੇਂਦਰ ਸਰਕਾਰ ਕਦੋਂ ਮੰਨਦੀ ਹੈ ਤੇ ਕਿਸਾਨਾਂ ਨੂੰ ਕਦੋਂ ਰਾਹਤ ਪ੍ਰਦਾਨ ਕਰਦੀ ਹੈ। ਪਰ ਚਰਨਜੀਤ ਸਿੰਘ ਚੰਨੀ ਦੀ ਕਮੇਟੀ ਨੇ ਇਹ ਸਿਫਾਰਸ਼ਾਂ ਪੇਸ਼ ਕਰਕੇ ਇਤਿਹਾਸ ਸੁਖਵਿੰਦਰ ਜੀ ਜ਼ਰੂਰ ਲਿਖਿਆ।
ਸਿਫਾਰਸ਼ਾਂ ਜਿਹੜੀਆਂ ਗੱਲ ਕੀਤੀਆਂ ਨੇ, ਇਹ ਮੋਟੀਆਂ-ਮੋਟੀਆਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਗੱਲਾਂ ਦੱਸੀਆਂ ਨੇ, ਪਰ ਡਿਟੇਲ ਦੇ ਵਿੱਚ ਬਹੁਤ ਅਹਿਮ ਸਿਫਾਰਸ਼ਾਂ ਜਿਹੜੀਆਂ ਹੋਰ ਵੀ ਕੀਤੀਆਂ ਗਈਆਂ ਨੇ, ਔਰ ਕਿਉਂਕਿ ਇੱਥੇ ਇੰਨੀਆਂ ਸਿਫਾਰਸ਼ਾਂ ਬਾਰੇ ਦੱਸਣਾ ਸੰਭਵ ਨਹੀਂ ਹੈ, ਔਰ ਇੱਕ ਡਿਟੇਲ ਪ੍ਰੋਗਰਾਮ ਉਸ ਰਿਪੋਰਟ ਦੇ ਉੱਪਰ ਅਸੀਂ ਜਲਦ ਕਰਨ ਜਾ ਰਹੇ ਹਾਂ, ਉਹਦੇ ਤੇ ਕਰਾਂਗੇ ਔਰ ਉਹਦੇ ਵਿੱਚ ਦੱਸਾਂਗੇ ਕਿ ਹੋਰ ਡਿਟੇਲ ਦੇ ਵਿੱਚ ਕੀ ਕੀ ਸਿਫਾਰਸ਼ਾਂ ਜਿਹੜੀਆਂ ਕੀਤੀਆਂ ਨੇ, ਕਿਉਂਕਿ ਇੱਥੇ ਚਲੋ ਅਸੀਂ ਮੋਟਾ-ਮੋਟਾ ਦੱਸ ਦਿੱਤਾ, ਪਰ ਇਹ ਗੱਲ ਪੱਕੀ ਹੈ ਕਿ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਇੱਕ ਵਾਰ ਫਿਰ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਵੀ ਜਿਹੜਾ ਉਹ ਦਿਲ ਜਿੱਤਿਆ। ਇਸ ਤੋਂ ਪਹਿਲਾਂ ਜਦੋਂ ਮੋਦੀ ਸਾਹਿਬ ਪੰਜਾਬ ਤੋਂ ਮੁੜ ਕੇ ਗਏ ਹੈ, ਉਦੋਂ ਵੀ ਕਿਸਾਨ ਉਸ ਰਵੱਈਏ ਨੂੰ ਵੀ ਮੁੱਖ ਮੰਤਰੀ ਦੇ ਨੂੰ ਯਾਦ ਰੱਖ ਰਹੇ ਆ, ਕਿਉਂਕਿ ਹੁਣ ਵਾਲਾ ਮੁੱਖ ਮੰਤਰੀ ਤਾਂ ਥੋੜ੍ਹੀ ਜਿਹੀ ਗੱਲ ਤੇ ਹੀ ਡਾਂਗ ਜਿਹੜਾ ਕਿਸਾਨਾਂ ਤੇ ਵਰ੍ਹਾ ਦਿੰਦਾ, ਪਰ ਉਸ ਸਮੇਂ ਚਰਨਜੀਤ ਸਿੰਘ ਚੰਨੀ ਨੇ ਕਿਹਾ ਸੀ ਕਿ ਮੈਂ ਪ੍ਰਧਾਨ ਮੰਤਰੀ ਦੇ ਕਰਕੇ ਆਪਣੇ ਕਿਸਾਨਾਂ ਤੇ ਜਿਹੜੀ ਆ ਉਹ ਡਾਂਗ ਨਹੀਂ ਚਲਾਉਣੀ। ਉਹ ਵੀ ਜਿਹੜਾ ਯੋਗਦਾਨ ਯਾਦ ਰੱਖਿਆ, ਔਰ ਅੱਜ ਦਾ ਵੀ ਇਹ ਜਿਹੜਾ ਯੋਗਦਾਨ ਆ, ਜਿਹੜਾ ਸਵਾਮੀਨਾਥਨ ਰਿਪੋਰਟ ਤੋਂ ਬਾਅਦ ਇਹ ਵੱਡੀ ਰਿਪੋਰਟ ਜਿਹੜੀ ਹੈ ਚੰਨੀ ਕਮੇਟੀ ਨੇ ਬਣਾਈ ਹੈ, ਉਸ ਰਿਪੋਰਟ ਨੂੰ ਵੀ ਜਿਹੜਾ ਉਹ ਯਾਦ ਰੱਖਿਆ ਜਾਊਗਾ। ਚਲੋ ਦੇਖਦੇ ਹਾਂ ਕਿ ਅੱਗੇ ਕੀ ਕੁਝ ਹੁੰਦਾ। ਤਾਂ ਅਣਖੀ ਸਾਹਿਬ, ਅੱਗੇ ਵੀ ਖਬਰ ਬੜੀ ਅਹਿਮ ਹੈ, ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਮਨਜ਼ੂਰ ਕਰਨ ਦੇ ਵਿੱਚ ਸਿਰਫ ਤਿੰਨ ਦਿਨ ਬਚੇ ਹੈ, ਔਰ ਦੂਜੇ ਪਾਸੇ ਹਰਿਆਣਾ ਦੇ ਵਿੱਚ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋਣਾਂ ਨੇ, ਉਹਨਾਂ ਨੇ ਜਿਹੜਾ ਐਕਟ ਐਕਟ ਜਿਹੜਾ ਬਣਾ ਦਿੱਤਾ, ਨਿਯਮ ਬਣਾ ਦਿੱਤੇ ਹੈ ਕਿ ਇਹਦੇ ਵਿੱਚ ਜਿਹੜੀ ਇੱਕ ਰਾਜਸੀ ਪਾਰਟੀ ਆ ਉਹ ਹਿੱਸਾ ਨਹੀਂ ਲੈ ਸਕਦੀ, ਤਾਂ ਸਾਫ਼ ਤੌਰ ਤੇ ਕਿ ਅਕਾਲੀ ਦਲ ਨੂੰ ਬਾਹਰ ਕੱਢਿਆ ਜਾ ਰਿਹਾ ਇਹਨਾਂ ਚੋਣਾਂ ਦੇ ਵਿੱਚੋਂ। ਤੇ ਅਕਾਲੀ ਦਲ ਇੱਕ ਪਟੀਸ਼ਨ ਮੇਰੇ ਖਿਆਲ 'ਚ ਲੈ ਕੇ ਜਿਹੜਾ ਹਾਈ ਕੋਰਟ 'ਚ ਪਹੁੰਚਿਆ ਸੀ, ਜਿੱਥੇ ਇਹਦੀ ਸੁਣਵਾਈ ਹੋਣੀ ਹੈ। ਤਾਂ ਕੀ ਲੱਗਦਾ ਜੀ, ਅਕਾਲੀ ਦਲ ਨੂੰ ਕੋਈ ਰਾਹਤ ਮਿਲੇਗੀ ਜਾਂ ਨਹੀਂ?
ਆ ਸੁਖਵਿੰਦਰ ਜੀ, ਅੱਜ ਦਾ ਦਿਨ ਵਾਕਈ ਅਕਾਲੀ ਦਲ ਵਾਸਤੇ ਬੜਾ ਮਹੱਤਵਪੂਰਨ ਹੈਗਾ, ਕਿਉਂਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਐਲਾਨ ਜਿਹੜਾ ਹੋ ਚੁੱਕਾ ਤੇ ਹਰਿਆਣਾ ਗੁਰਦੁਆਰਾ ਇੱਕ ਜਿਹੜਾ ਕਮਿਸ਼ਨ ਸੀ ਉਹਨੇ ਇਹ ਸਿਫਾਰਸ਼ ਕੀਤੀ ਆ ਕਿ ਇਹਨਾਂ ਚੋਣਾਂ ਦੇ ਵਿੱਚ ਕੋਈ ਵੀ ਸਿਆਸੀ ਪਾਰਟੀ ਜਿਹੜੀ ਆ ਉਹ ਹਿੱਸਾ ਜਿਹੜਾ ਉਹ ਨਹੀਂ ਲੈ ਸਕਦੀ। ਤੇ ਦੂਜੇ ਪਾਸੇ ਅਕਾਲੀ ਦਲ ਨੇ ਇਸ ਗੱਲ ਤੇ ਇਲਜ਼ਾਮ ਲਾਇਆ ਸੀ ਕਿ ਇਹ ਕੇਵਲ ਤੇ ਕੇਵਲ ਅਕਾਲੀ ਦਲ ਨੂੰ ਇਹਨਾਂ ਚੋਣਾਂ ਦੇ ਵਿੱਚੋਂ ਬਾਹਰ ਰੱਖਣ ਕਰਕੇ ਹੀ ਇਹ ਜਿਹੜਾ ਐਕਟ ਹੈ ਜਾਂ ਇਹ ਕਾਨੂੰਨ ਜਿਹੜਾ ਬਣਾਇਆ ਗਿਆ। ਤਾਂ ਇਸ ਗੱਲ ਨੂੰ ਲੈ ਕੇ ਦਲਜੀਤ ਸਿੰਘ ਚੀਮਾ ਉਹਨਾਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਇੱਕ ਪਟੀਸ਼ਨ ਜਿਹੜੀ ਉਹ ਦਾਇਰ ਕੀਤੀ ਸੀ। ਉਹਨਾਂ ਨੇ ਕਿਹਾ ਕਿ ਅਸੀਂ ਇੱਕ ਸੰਵਿਧਾਨਕ ਪਾਰਟੀ ਹੈਗੇ ਹਾਂ ਤੇ ਸਾਨੂੰ ਇਸ ਚੀਜ਼ਾਂ ਦਾ ਦੱਸਣਾ ਚਾਹੀਦਾ ਕਿ ਅਸੀਂ ਇਲੈਕਸ਼ਨ ਕਿਉਂ ਨਹੀਂ ਲੜ ਸਕਦੇ। ਸੋ ਅੱਜ ਇਸ ਪਟੀਸ਼ਨ ਦੇ ਉੱਤੇ ਜਿਹੜੀ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਪਾਈ ਗਈ, ਉਹਦੇ ਉੱਤੇ ਹਾਈ ਕੋਰਟ ਜਿਹੜਾ ਉਹ ਸੁਣਵਾਈ ਕਰੇਗਾ। ਹੁਣ ਇਹਦੇ ਪਿੱਛੇ ਰਾਜਨੀਤਿਕ ਕਾਰਨ ਜਾਂ ਕੀ ਨਹੀਂ ਸਿੱਧੂ ਜੀ, ਉਹ ਤਾਂ ਅੱਜ ਤਸਵੀਰ ਜਿਹੜੀ ਸਾਫ਼ ਜਿਹੜੀ ਪੂਰਨ ਤੌਰ ਤੇ ਹੋ ਜੂਗੀ। ਬਾਕੀ ਬੀਤੇ ਸਮੇਂ ਦੇ ਵਿੱਚ ਵੀ ਤੁਹਾਨੂੰ ਯਾਦ ਹੋਣਾ ਕਿ ਬਲਵੰਤ ਸਿੰਘ ਖੇੜਾ ਨਾਮਕ ਵਿਅਕਤੀ ਨੇ ਵੀ ਅਕਾਲੀ ਦਲ ਨੂੰ ਇਸ ਆਧਾਰ ਤੇ ਬਣਾਇਆ ਸੀ ਕਿ ਜਦੋਂ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਦਾ ਉਦੋਂ ਕਹਿ ਦਿੰਦੇ ਕਿ ਹਾਂ ਭਈ ਅਸੀਂ ਇੱਕ ਰਾਜਸੀ ਧਾਰਮਿਕ ਪਾਰਟੀ ਜਿਹੜੀ ਪੰਥਕ ਪਾਰਟੀ ਆ, ਪਰ ਜਦੋਂ ਦੂਜੀਆਂ ਚੋਣਾਂ ਲੜਦੇ ਨੇ ਉਦੋਂ ਕਹਿੰਦੇ ਸੀ ਸੈਕੂਲਰ ਪਾਰਟੀ ਆ। ਇਸ ਗੱਲ ਨੂੰ ਲੈ ਕੇ ਵੀ ਕਾਫੀ ਰੌਲਾ ਰੱਪਾ ਪਿਆ ਔਰ ਈਵਨ ਕਿ ਇਸ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੂੰ ਵੀ ਹੁਸ਼ਿਆਰਪੁਰ ਕੋਰਟ ਦੇ ਵਿੱਚ ਪੇਸ਼ ਜਿਹੜਾ ਹੋਣਾ ਪਿਆ ਸੀ। ਚਲੋ ਖੈਰ, ਹਰਿਆਣਾ ਗੁਰਦੁਆਰਾ ਕਮੇਟੀ ਦੀ ਜਦੋਂ ਚੋਣਾਂ ਸੀ ਇਹ ਮਤਾ ਉਹਨਾਂ ਨੇ ਪੇਸ਼ ਕੀਤਾ, ਜਿਹਦੇ ਸੰਬੰਧੀ ਅੱਜ ਹਾਈ ਕੋਰਟ 'ਚ ਸੁਣਵਾਈ ਹੋਣੀ ਹੈ। ਬਾਕੀ ਹਾਈ ਕੋਰਟ ਕੀ ਫੈਸਲਾ ਦਿੰਦਾ ਇਹ ਤਾਂ ਥੋੜ੍ਹੇ ਸਮੇਂ ਪਤਾ ਲੱਗ ਜਾਊਗਾ। ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਲੈ ਕੇ ਤਿੰਨ ਦਿਨ ਜਿਹੜੇ ਬਚੇ ਨੇ, ਵੇਖ ਲਓ ਕਿ ਇਹਨਾਂ ਤਿੰਨਾਂ ਦਿਨਾਂ 'ਚ ਕੀ ਵਾਵ ਰੌਲਾ ਕਾਫੀ ਕੁਝ ਉੱਠਿਆ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਨੂੰ ਇਹ ਕਹਿ ਦਿੱਤਾ ਗਿਆ ਸੀ ਕਿ ਤਿੰਨਾਂ ਦਿਨਾਂ ਦੇ ਅੰਦਰ ਅੰਦਰ ਵਰਕਿੰਗ ਕਮੇਟੀ ਜਿਹੜੀ ਆ ਉਹ ਅਸਤੀਫਾ ਮਨਜ਼ੂਰ ਕਰਕੇ ਅਕਾਲ ਤਖਤ ਸਾਹਿਬ ਨੂੰ ਰਿਪੋਰਟ ਕਰੇ। ਉਸ ਤੋਂ ਬਾਅਦ ਜਿਹੋ ਜਿਹੇ ਹਾਲਾਤ ਬਣੇ ਉਹ ਸਾਰੇ ਦੇ ਸਾਹਮਣੇ ਹੈ ਤੇ ਬਲਵਿੰਦਰ ਸਿੰਘ ਭੂੰਦੜ ਨੂੰ ਕਹਿੰਦੇ ਜਾ ਕੇ ਸਮਾਂ ਜਿਹੜਾ ਲੈਣ ਦਾ ਸੀ ਤੇ ਸਮਾਂ ਵੱਲੋਂ ਇਹ ਵੀ ਪਤਾ ਲੱਗਾ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਜਾ ਕੇ ਚੁੱਪਚਾਪ ਉੱਥੋਂ ਵੀਹ ਤਰੀਕ ਤੱਕ ਦਾ ਸਮਾਂ ਲਾਇਆ ਸੀ। ਫਿਰ ਜਦੋਂ ਕਿਸੇ ਪੱਤਰਕਾਰ ਨੇ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਪ੍ਰਸ਼ਨ ਕੀਤਾ ਤਾਂ ਬੀਬੀ ਜਗੀਰ ਕੌਰ ਦੇ ਸੰਬੰਧ ਵਿੱਚ ਜਿਹੋ ਜਿਹੀ ਸ਼ਬਦਾਵਲੀ ਆਈ ਸਾਰਿਆਂ ਲੋਕਾਂ ਦੇ ਸਾਹਮਣੇ ਆ। ਭਾਵ ਦੋ ਦਸੰਬਰ ਤੋਂ ਲੈ ਕੇ ਅੱਜ ਤੱਕ ਬਹੁਤ ਕੁਝ ਅਜਿਹੀਆਂ ਘਟਨਾਵਾਂ ਵਾਪਰੀਆਂ ਜਿੱਥੋਂ ਸੁਖਬੀਰ ਸਿੰਘ ਬਾਦਲ ਦੇ ਅਸਤੀਫਾ ਜਿਹੜਾ ਉਹ ਠੰਡੇ ਬਸਤੇ 'ਚ ਪੈ ਗਿਆ। ਪਰ ਹੌਲੀ ਹੌਲੀ ਜਿਸ ਤਰੀਕੇ ਨਾਲ ਲੋਕ ਅੱਜ ਕੱਲ੍ਹ ਸੁਚੇਤ ਨੇ, ਹੌਲੀ ਹੌਲੀ ਯਾਦ ਜਿਹੜੇ ਕਰਾ ਰਹੇ ਨੇ। ਹੁਣ ਵੀਹ ਤਰੀਕ ਜਿਹੜੀ ਉਹ ਲੱਗ ਗਿਆ ਤੇ ਕੇਵਲ ਤਿੰਨ ਦਿਨ ਦਾ ਜਿਹੜਾ ਉਹ ਸਮਾਂ ਰਹਿ ਗਿਆ ਤੇ ਹੋ ਸਕਦਾ ਕਿ ਇੱਕ ਜਾਂ ਅੱਧੇ ਦਿਨ ਦੇ ਵਿੱਚ ਹੀ, ਇੱਕ ਦੋ ਦਿਨਾਂ ਦੇ ਵਿੱਚ ਹੀ ਬਲਵਿੰਦਰ ਸਿੰਘ ਭੂੰਦੜ ਹੋਣੀ ਜਿਹੜੀ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾ ਕੇ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੇ ਪ੍ਰਤੀ ਆਪਣਾ ਫੈਸਲਾ ਜਿਹੜਾ ਉਹ ਲੈਣਗੇ। ਭਾਵ ਅਸੀਂ ਕਹਿ ਸਕਦੇ ਕਿ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨਗੀ ਦੇ ਸੰਬੰਧੀ ਹੁਣ ਕੇਵਲ ਦੋ ਜਾਂ ਤਿੰਨ ਦਿਨ ਹੀ ਬਚੇ ਆ, ਕਿਉਂਕਿ ਜਿਸ ਤਰੀਕੇ ਨਾਲ ਸਰਗਰਮੀਆਂ ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਆ ਰਹੀਆਂ, ਨਿੱਤ ਬਦਿਨ ਜਿਹੜੇ ਹਾਲਾਤ ਜਿਹੜੇ ਉਹ ਸਾਹਮਣੇ ਆ ਰਹੇ ਆ, ਤਾਂ ਉਦੋਂ ਨੂੰ ਲੱਗਦਾ ਕਿ ਵਰਕਿੰਗ ਕਮੇਟੀ ਮੇਰਾ ਨਹੀਂ ਖਿਆਲ ਕਿ ਹੁਣ ਲੰਮਾ ਸਮਾਂ ਪਾ ਕੇ ਖੁਦ ਨੂੰ ਵਾਦ ਵਿਵਾਦਾਂ 'ਚ ਫਸਾਵੇ, ਕਿਉਂਕਿ ਵਰਕਿੰਗ ਸ਼੍ਰੋਮਣੀ ਅਕਾਲੀ ਦਲ ਵੀ ਇਹ ਚਾਹੂਗਾ ਕਿ ਜਿਹੜੇ ਸਵਾਲ ਉਹਨਾਂ ਤੇ ਉੱਠ ਰਹੇ ਨੇ ਘੱਟੋ ਘੱਟ ਉਹ ਸਵਾਲ ਜਿਹੜੇ ਉਹ ਬੰਦ ਹੋ ਜਾਣ, ਕਿਉਂਕਿ ਇੱਕ ਨਾ ਇੱਕ ਦਿਨ ਤਾਂ ਵਰਕਿੰਗ ਕਮੇਟੀ ਦੀ ਮੀਟਿੰਗ ਹੋਣੀ ਆ, ਤਾਂ ਜੇਕਰ ਫਿਰ ਹੋਣੀ ਆ ਤਾਂ ਫਿਰ ਉਸਨੂੰ ਇੰਨਾ ਡਿਲੇ ਕਰਨ ਦਾ ਫਾਇਦਾ ਨਹੀਂ। ਬਾਕੀ ਵਾਕਈ ਅੱਜ ਦਾ ਦਿਨ ਜਿਹੜਾ ਸ਼੍ਰੋਮਣੀ ਅਕਾਲੀ ਦਲ ਵਾਸਤੇ ਜ਼ਰੂਰ ਉਸਦਾ ਹਰਿਆਣੇ ਦੇ ਵਿੱਚ ਸਿਆਸੀ ਭਵਿੱਖ ਜ਼ਰੂਰ ਤੈਅ ਕਰੂਗਾ, ਕਿਉਂਕਿ ਕੀ ਉਹ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜ ਸਕਦਾ ਜਾਂ ਨਹੀਂ ਲੜ ਸਕਦਾ।
ਚਲੋ ਕਨਕ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।